ਪਹਿਲਾਂ ਤਾਂ ਦੋ ਥਣ ਹੁੰਦੇ ਨੇ ਵੀਰੇ ਮਹੀਨਾ ਦਾ।
ਕਿਲੋਆਂ ਦੇ ਹਿਸਾਬ? ਇੱਕ ਮਹੀਨਾ ਦੋ ਥਣ।
ਹਾਂ, ਫਿਰ ਤੋਂ ਇੱਕ ਇੱਕ ਥਣ ਕਰਦੇ ਨੇ।
ਠੀਕ ਹੈ, ਠੀਕ ਹੈ ਜੀ, ਸਾਰੇ।
ਹਾਂ, ਫਿਰ ਚਲੋ ਕੰਮ ਕਰੀਏ। ਹੁਣ ਮੈਂ ਵੀਹ ਹਜ਼ਾਰ ਦੇ ਦੋ ਬੰਦੇ ਰੱਖੇ ਹੋਏ ਨੇ।
ਠੀਕ ਹੈ ਜੀ।
ਹੁਣ ਪਹਿਲਾਂ ਨੌ ਹਜ਼ਾਰ ਨੂੰ ਖੁਦ ਦਾ ਗੁਲਾਮ ਸੀਗਾ ਹਨਾ।
ਹੂੰ ਹੂੰ ਕੋਈ ਦਸ ਹੋ ਗਈਆਂ ਮੇਰੇ ਨਾਲ।
ਚਲੋ ਗਾਹਾਂ ਬੇਟਾ ਹੋ ਰਿਹਾ, ਬੇਟਾ ਹੈਗਾ ਆਪਣਾ ਡੇਢ ਸਾਲ ਦਾ, ਇੱਧਰ ਹੀ ਲਾਉਣਾ, ਇੱਧਰ ਹੀ ਲਾਉਣਾ।
ਹੂੰ ਬੱਚੇ ਨੂੰ ਇੱਧਰ ਲਾਉਣਾ। ਠੀਕ ਹੈ ਜੀ।
ਬਸ ਉਹਨੂੰ ਇੰਨਾ ਕੁ ਜ਼ਰੂਰ ਪੜ੍ਹਾਉਣਾ ਵੀ ਹਾਂ ਹਿਸਾਬ ਕਿਤਾਬ ਰੱਖੇ, ਡਿਗਰੀ ਡੁਗਰੀਆਂ ਵੱਲ ਤਾਂ ਨਹੀਂ ਲੈ ਕੇ ਜਾਣਾ।
ਹੂੰ
ਹਾਂ, ਡਿਗਰੀਆਂ ਕਰਕੇ ਗੁਲਾਮ ਹੀ ਬਣਨਾ।
ਹੂੰ
ਇੱਕ ਗੱਲ ਦੇਖ ਬਈ, ਪੜ੍ਹੇ ਲਿਖੇ ਗੁੱਸਾ ਜ਼ਰੂਰ ਕਰਨਗੇ, ਜਿੰਨੇ ਪੜ੍ਹੇ ਲਿਖੇ ਨੇ ਉਹ ਸਾਰੇ ਵੀਰੇ ਗੁਲਾਮੀ ਕਰਦੇ।
ਹੂੰ ਹੂੰ ਹੂੰ
ਮੈਂ ਤੁਹਾਡੇ ਕੋਲ ਹੈ ਨਹੀਂ, ਇਹਦੇ ਤੇ ਪੈਂਤੀ ਲੱਖ ਰੁਪਏ ਲਾ ਲਏਗਾ, ਪੈਂਤੀ ਲੱਖ ਤੇਰੇ ਘਰ ਹੀ ਖੜਾ ਹੋਣਾ, ਪੈਂਤੀ ਦਾ ਤੇਰਾ ਨਹੀਂ ਪਤਾ ਕਰੋੜ ਰੁਪਏ ਬਣ ਜੇ।
ਹੂੰ
ਚੋਰੀ ਵਾਲੇ ਗੁਲਾਮੀ ਵਾਲੇ ਕੰਮ ਆ, ਜਦੋਂ ਘਰੇ ਆਪਾਂ ਰਾਜੇ ਬਣ ਸਕਦੇ ਹਾਂ ਜੀ, ਵੀ ਕਿਉਂ ਕਿਸੇ ਦੀ ਗੁਲਾਮੀ ਗੱਲ ਪਾਉਣੀ ਹੈਗੀ ਨਾ।
ਹੂੰ
ਤੇ ਹੁਣ ਤੁਸੀਂ ਪੰਦਰਾਂ ਹਜ਼ਾਰ ਰੁਪਈਆ ਕੰਮ, ਮੈਂ ਮੈਂ ਆਪਦੀ ਗੱਲ ਕਰਦਾ, ਮੈਂ ਦਸ ਹਜ਼ਾਰ ਨੌ ਹਜ਼ਾਰ ਤਨਖਾਹ ਲੈਂਦਾ ਸੀਗਾ, ਜਾ ਕੇ ਅਗਲੀ ਗੱਡੀ ਤੇ ਕੱਪੜਾ ਮਾਰਦਾ ਸੀ, ਠੀਕ।
ਹੂੰ ਹੂੰ
ਘਰੇ ਮ- ਮੱਝ ਨਮਾਉਣੀ ਵਾਲੇ ਨੂੰ ਔਖੀ ਲੱਗਦੀ ਹੈ, ਗੱਡੀ ਧਵਾਉਣੀ ਵਾਲਾ ਕਹਿੰਦਾ ਮੈਂ ਰਾਜਾ ਬਣ ਗਿਆ।
ਹੂੰ ਹੂੰ ਰੱਖਣੀ ਪੈਂਦੀ ਹੈ, ਕਿਉਂਕਿ ਇਹ ਜਾਨਵਰ ਆ ਗਿਆ ਇੱਕ ਤਰ੍ਹਾਂ ਦਾ, ਆਪਾਂ ਕਹਿੰਦਾ ਕੋਈ ਭਿੜ ਪੈ ਜਾ, ਕੋਈ ਬਹਿ ਗਿਆ, ਕਿਸੇ ਨੇ ਸੂਣਾ ਨਾ, ਉਹਦੀ ਪੂਰੀ ਪ੍ਰੋਪਰ ਕੇਅਰ ਕਰਨੀ ਪੈਂਦੀ ਹੈ।
ਉਹ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪਸ਼ੂ ਹੀ ਰੱਖਣੇ ਪੈਂਦੇ ਆ, ਹੁੰਦੇ ਹੁੰਦੇ ਆ।
ਅਮਰਜੀਤ ਬਾਈ ਨੂੰ ਵਪਾਰ ਲੈਣ ਚ ਆਉਣ ਦੀ ਕੀ ਲੋੜ ਪਈ?
ਉਹ ਵੀਰ ਮੈਂ ਕਾਹਨੂੰ ਪੈਂਦਾ ਸੀ ਯਾਰ, ਹੁਣ ਵੀਰ ਭਰਾ ਆਪਣੇ ਬਹੁਤ ਪਿਆਰ ਕਰਦੇ ਨੇ ਆਪਾਂ ਨੂੰ, ਦੇਖ ਕੇ ਬਹੁਤ ਲੋਕਾਂ ਨੇ ਨਾ ਵੀਰਾਂ ਨੇ ਕੰਮ ਸ਼ੁਰੂ ਕਰਿਆ ਸੀ ਵਪਾਰ, ਮਤਲਬ ਡੇਅਰੀ ਫਾਰਮ ਦਾ ਨਾ।
ਹੂੰ
ਉਹ ਜਦੋਂ ਮੱਝ ਪਹਿਲੀ ਲੈਣ ਜਾਂਦੇ ਪਹਿਲੇ ਹੀ ਠੱਗੇ ਜਾਂਦੇ, ਬਹੁਤ ਲੋਕ ਠੱਗੇ ਗਏ ਬਾਈ ਚੀਜ਼ ਦਾ ਹਨਾ।
ਹੂੰ ਹੂੰ ਹੂੰ
ਤੇ ਫਿਰ ਮੈਨੂੰ ਇੱਕ ਬੰਦੇ ਨੇ ਫੋਨ ਕਰਿਆ, ਕਹਿੰਦਾ ਬਾਈ ਯਾਰ ਮੇਰੇ ਤਿੰਨ ਕੁੜੀਆਂ ਨੇ, ਵੀ ਮਾਂ ਨੂੰ ਕੈਂਸਰ ਹੋਇਆ ਸੀਗਾ, ਵੀ ਬਾਰਾਂ ਲੀਟਰ ਦੁੱਧ ਕਹਿ ਕੇ ਦਿੱਤੀ ਵੀਰੇ, ਛੇ ਲੀਟਰ ਤੋਂ ਮੈਂ ਵੱਧ ਨਹੀਂ ਦਿੱਤੀ।
ਹੂੰ ਹੂੰ
ਕਹਿੰਦਾ ਨਾ ਬੰਦਾ ਹੁਣ ਮੇਰਾ ਫੋਨ ਚੱਕ ਰਿਹਾ ਹੈਗਾ।
ਹੂੰ ਹੂੰ
ਤੇ ਜਦੋਂ ਇਹ ਗੱਲ ਕਹੀ ਬੰਦੇ, ਮੈਂ ਬਾਹਰ ਖੜਾ ਸੀਗਾ, ਮੈਂ ਉਹਦੇ ਖੜੇ ਖੜੇ ਵੀਡੀਓ ਪਾਤੀ, ਮੈਂ ਕੋਈ ਗੱਲ ਨਹੀਂ ਯਾਰ, ਮਾਂ ਤੁਸੀਂ ਹੁਣ ਮੇਰੇ ਕੋਲ ਆ ਜਾਇਆ ਕਰੋ, ਮੈਂ ਹੁਣ ਮੈਂ ਮੈਂ ਸਦਵਾ ਉਹੀ ਖੜੇ ਖੜੇ ਪਲਾਨ ਬਣ ਗਿਆ।
ਹੂੰ ਹੂੰ ਠੀਕ ਹੈ।
ਉਦੋਂ ਪਹਿਲਾਂ ਬਹੁਤ ਲੋਕਾਂ ਨੇ ਵੀਰਾਂ ਨੇ ਭਰਾ ਮੈਨੂੰ, ਹਾਂ ਵੀ ਹਾਂ ਨਹੀਂ, ਮੈਂ ਕਦੇ ਲਾਈਨ 'ਚ ਪੈ ਕੇ ਖੁਸ਼ ਨਹੀਂ ਸੀਗਾ।
ਵੀ ਅੰਦਰ ਨੂੰ ਹੀ ਨਿਕਲ ਗਈ ਮੈਂ ਮੈਂ ਸੰਭਾਲ। ਹੂੰ ਹੂੰ
ਨਹੀਂ ਹੁਣ ਤਾਂ ਟੈਨਸ਼ਨ ਵਾਲੀ ਵੱਧ ਗਈ ਬਾਈ, ਹੁਣ ਪਿੰਡ ਪਿੰਡ ਫਿਰਨਾ ਪੈਂਦਾ ਗਾ, ਤੇ ਲੋਕ ਇਹੋ ਜਿਹੇ ਵੀ ਨੇ ਕੌੜ ਕੌੜ ਦੇ ਝਾਕਦੇ ਨੇ, ਕਈ ਵਾਰ ਦੁਪਹਿਰੇ ਗੇ- ਗੇਟ ਖੜਕਾਉਣੇ ਵਾਲੇ ਵੀ, ਬਹੁਤ ਫਰਕ ਪੈਂਦਾ ਯਾਰ ਇਸ ਚੀਜ਼ ਦਾ।
ਹਾਂ, ਫਿਰ ਜ਼ਿੰਮੇਵਾਰੀ ਤਾਂ ਬਾਈ ਹੁਣ। ਹੂੰ ਹੂੰ ਠੀਕ ਹੈ ਜੀ।
ਹਾਂ।
ਤੇ ਜੇ ਬਾਈ ਚਲੋ ਮੈਨੂੰ ਪੁੱਛਣਾ ਤਾਂ ਨਹੀਂ ਚਾਹੀਦਾ, ਚਲੋ ਲੋਕ ਸੋਤੋਂ ਯਕੀਨ ਨਾਲ ਪਸ਼ੂ ਲੈ ਕੇ ਆਉਂਦੇ, ਜੇ ਆਪਾਂ ਕਹਿ ਦਈਏ ਅਮਰਜੀਤ ਪਸ਼ੂ ਲੋਕਾਂ ਨੂੰ ਪਿੰਡਾਂ 'ਚ ਲੱਭ ਕੇ ਤੁਹਾਡੀ ਮਿਹਨਤ ਆ ਨਾ, ਵਿੱਚ ਬੰਦੇ ਦਲਾਲੀ ਵੀ ਲੈ, ਅਮਰਜੀਤ ਬਾਈ ਕਿੰਨਾ ਪ੍ਰੋਫਿਟ ਲੈ ਕੇ ਪਸ਼ੂ ਦੇ ਦਿੰਦਾ?
ਹੂੰ ਪੰਜ ਹਜ਼ਾਰ, ਛੇ ਹਜ਼ਾਰ, ਤਿੰਨ ਹਜ਼ਾਰ, ਹਜ਼ਾਰ, ਪੰਜ ਸੌ ਵੀ ਫੜਾ ਜਾਂਦੇ, ਸਾਗ ਨਹੀਂ ਦੇਖੇ ਪੰਜ ਸੌ ਫੜਾ ਜਾਂਦੇ ਨੇ, ਹਾਂ ਫੜਾ ਜਾਂਦੇ ਨੇ ਬਾਈ।
ਠੀਕ ਹੈ, ਮਤਲਬ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਬਾਈ ਕੰਮ ਕਰੀ ਜਾਂਦਾ।
ਪੰਜ ਛੇ ਛੇ ਹਜ਼ਾਰ ਵੀ ਲੈਤਾ ਬਾਈ।
ਹੂੰ
ਹਾਂ, ਪਰ ਯਾਰ ਲੋਕ ਧੱਕਾ ਬੜਾ ਕਰਦੇ ਨੇ, ਜੇ ਸੱਚ ਦੱਸ ਕੇ ਪਸ਼ੂ ਦਿੰਦਾ ਨਫਾ ਦਿੰਦੇ ਨਹੀਂ ਹੁੰਦਾ।
ਹੂੰ ਠੀਕ ਹੈ।
ਹਾਂ, ਹੁਣ ਇਹ ਉਹਨਾਂ ਤੋਂ ਲੋਟ ਆਉਂਦੇ ਨੇ ਬਾਈ।
ਇਹ ਵਪਾਰੀਆਂ ਤੋਂ ਲੋਟ ਆਉਂਦਾ ਬਾਈ ਜਿਹੜੇ ਚੇਪੀ ਧਰਦੇ ਵੀਹ ਵੀਹ ਹਜ਼ਾਰ ਦੇ। ਹੂੰ
ਤੇ ਵਿੱਚ ਲੋਕ ਇਹੋ ਜਿਹੇ ਵੀ ਨੇ, ਮੈਂ ਮੱਝ ਸਾਨੂੰ ਪਸੰਦ ਆ ਵੀਰੇ, ਆਹ ਦਹੀਂ ਸਕੈਨਰ ਨਹੀਂ ਜਾ ਕੇ ਅਸੀਂ ਪੈਸੇ ਪਾਉਣੇ, ਠੀਕ ਆ, ਤੇ ਬਈ ਅੱਜ ਹੀਲਾ ਨਹੀਂ ਬਣਿਆ, ਕੱਲ੍ਹ ਨੂੰ ਪਾ ਦਾਂਗੇ।
ਹੂੰ ਹੂੰ
ਛੇ ਛੇ ਮਹੀਨੇ ਲੰਘ ਗਏ, ਹਾਲੇ ਤੱਕ ਕੱਲ੍ਹ ਨਹੀਂ ਆਈ ਬਈ।
ਹੂੰ
ਮੇਰੇ ਪਸ਼ੂ ਤਿੰਨ ਚਾਰ ਚਾਰ ਦਿਨ ਘਰੇ ਖੜੇ ਰਹਿੰਦੇ।
ਹੂੰ
ਇੱਕ ਬੰਦਾ ਘਰੇ ਆਇਆ ਤੇ ਪੂਰਾ ਯਕੀਨ ਬਣਾ ਕੇ ਕਹਿੰਦਾ ਬਈ ਮੈਂ ਸਾਨੂੰ ਪਸੰਦ ਆ, ਸਕੈਨਰ ਦੀ ਫੋਟੋ ਖਿੱਚ ਕੇ ਦਸ ਰੁਪਏ ਪਾ ਕੇ ਚੈੱਕ ਕਰਕੇ ਵਗ ਗਿਆ।
ਹੂੰ
ਤੇ ਜਦੋਂ ਗਿਆ ਤੇ ਹੱਥ ਨੇ ਮੈਨੂੰ ਫੋਨ ਕਰਿਆ, ਕਹਿੰਦਾ ਬਈ ਯਾਰ ਮੁੰਡਾ ਬਾਹਰ ਰਹਿੰਦਾ ਗਾ, ਉਹ ਕਹਿੰਦਾ ਵੀ ਮੇਰੇ ਤੋਂ ਅੱਜ ਪੈਸੇ ਨਹੀਂ ਪੈਣੇ, ਵੀ ਦੋ ਦਿਨ ਵੇਟ ਕਰਨੀ ਪਊ। ਮੈਂ ਕਿਹਾ ਕੋਈ ਗੱਲ ਨਹੀਂ, ਕਰ ਲਾਂਗੇ, ਕਿੱਡੀ ਗੱਲ ਆ।
ਹੂੰ ਹੂੰ
ਮੁੜ ਕੇ ਬੰਦੇ ਨੂੰ ਫੋਨ ਨਹੀਂ ਚੱਕਿਆ ਤਿੰਨ ਦਿਨਾਂ ਬਾਅਦ। ਅੱਜ ਮਤਲਬ ਡੇਢ ਮਹੀਨਾ ਹੋ ਡੇਢ ਮਹੀਨਾ ਹੋ ਗਿਆ ਬਾਈ, ਮੇਰੇ ਚਾਰ ਪੰਜ ਦਿਨ ਮੈਂ ਘਰੇ ਖੜੀ ਰਹੀ ਆ।
ਅੱਛਾ, ਜੇ ਮੱਝ ਲੈ ਕੇ ਨਹੀਂ ਗਏ ਸੀ? ਅੱਛਾ, ਵੀ ਸਾਈ ਲਾ ਕੇ ਇੱਥੇ ਫਿਰ ਅਮਰਜੀਤ ਦਾ ਬਈ ਜਦੋਂ ਮੰਨ ਲਓ ਇੱਕ ਤਰ੍ਹਾਂ ਦਾ ਆਪਾਂ ਕਹਿੰਦੇ ਮਨ ਟੁੱਟਦਾ, ਉਹ ਬੰਦਾ ਕਿਤੇ ਨਾ ਕਿਤੇ ਪਿੱਛੇ ਖਿੱਚਿਆ ਜਾਂਦਾ, ਪਰ ਜਦੋਂ ਤੁਹਾਨੂੰ ਚਾਹਣ ਵਾਲੇ ਵੀ ਨਾਲ ਹੁੰਦੇ ਫਿਰ ਤੁਸੀਂ ਫੇਰ ਉਸੇ ਹਨਾ ਆ ਜਾਂਦਾ।
ਹਾਂ ਹਾਂ ਫਰਕ ਨਹੀਂ, ਮੇਰਾ ਬਹੁਤ ਮਨ ਮਨ ਉਹ ਹੋਇਆ, ਖੱਟਾ ਹੋਇਆ ਗਾ ਚੀਜ਼ ਤੋਂ ਵੀ ਉਹ ਕੀਤਾ ਕਰ ਦਿਆਂਗੇ ਤੇ ਵੀ ਕੰਮ ਬੰਦ ਕਰ ਦਈਏ ਯਾਰ।
ਹੂੰ ਹੂੰ ਠੀਕ ਹੈ।
ਫਿਰ ਜਦੋਂ ਚਲੋ ਲੋਕ ਹ- ਭਰਾ ਹਟਦੇ ਨਹੀਂ, ਪਿਆਰ ਕਰੀ ਜਾਂਦੇ ਨੇ, ਫਿਰ ਚਲੋ ਇੱਕ ਦੋ ਪਸ਼ੂ ਲੈ ਆਉਣਾ।
ਹੂੰ ਮੰਨ ਲਓ ਕਹਿ ਸਕਦੇ ਪੰਜ ਚਾਰ ਪਰਸੈਂਟ ਲੋਕ ਨੈਗੇਟਿਵ।
ਹਾਂ, ਪਰ ਇਹ 'ਚ ਕੋਈ ਬਚਤ ਹੈ ਨਹੀਂ ਯਾਰ ਲੋਕਾਂ ਜਿਵੇਂ ਨਾ ਵਪਾਰੀ ਲੈਂਦੇ ਨੇ, ਆਪਾਂ ਉਹ ਵੀ ਨਹੀਂ ਲੈਂਦੇ ਆ। ਹੁਣ ਥੋੜ੍ਹੇ ਕੁ ਦਿਨ ਹੋ ਗਏ ਮੱਝ ਲੈ ਕੇ ਗਏ ਨੇਗੇ, ਹਜ਼ਾਰ ਰੁਪਈਆ ਮਸਾਂ, ਉਹ ਵੀ ਮੈਂ ਲੱਤਾ ਮੰਗ ਕੇ, ਮੈਂ ਕਿਹਾ ਯਾਰ ਨਫਾ ਤਾਂ ਦੇ ਦਿਓ ਬਾਈ।
ਹੂੰ
ਨਾਲੇ ਮੈਂ ਕਦੇ ਝੂਠ ਬੋਲ ਕੇ ਵਪਾਰ ਨਹੀਂ ਕੀਤਾ, ਨਾ ਕਰਦਾ ਵੀਰੇ। ਜਿੰਨੇ ਦੀ ਮੈਂਸ ਆਉਂਦੀ ਆ ਇੱਕ ਲੱਖ ਪੰਦਰਾਂ ਦੀ ਹੈ, ਇੱਕ ਲੱਖ ਪੰਦਰਾਂ ਹੀ ਦੱਸਣਾ, ਕਿਉਂਕਿ ਹਜ਼ਾਰ ਰੁਪਏ ਦਲਾਲ ਲਾ ਜਾਂਦਾ, ਪੰਦਰਾਂ ਸੌ ਸੋਲਾਂ ਸੌ ਰੁਪਏ ਟੈਂਪੂ ਕਿਰਾਇਆ ਪੈ ਜਾਂਦਾ।
ਹੂੰ ਹੂੰ ਹੂੰ
ਉਹ ਦੱਸ ਕੇ ਮੇਰੇ ਘਰੇ ਮੈਂਸ ਨਹੀਂ ਉੱਤਰ ਗਈ, ਉਹ ਦੱਸ ਦਿੰਦੇ ਇੰਨੇ ਦੀ ਆ ਵੀ ਮੈਂ ਪੰਜ ਹਜ਼ਾਰ ਰੁਪਏ ਮੈਨੂੰ ਮੈਂ ਲੈਣ ਦੇਣਾ, ਦਿੰਦੀ ਨਹੀਂ।
ਹੂੰ ਹੂੰ ਹੂੰ
ਹਜ਼ਾਰ ਰੁਪਏ ਦੇ ਦਿੰਦਾ ਕੋਈ, ਪੰਜ ਸੌ ਰੁਪਏ ਫੜਾ ਜਾਂਦਾ। ਫਿਰ ਜੇ ਕੋਈ ਦੁੱਧ ਲੀਟਰ ਦੋ ਲੀਟਰ ਵੱਧ ਜੇ, ਫਿਰ ਐਂ ਪਿੰਡ ਇਕੱਠਾ ਕਰਨ ਦੇ ਵਗ ਜਾਂਦੇ ਨੇ ਲੋਕ।
ਹੂੰ
ਜਾਂ ਤਾਂ ਵੀ ਨਫਾ ਵੀ ਪੂਰਾ ਦੇ ਕੇ ਜਾਓ, ਬੰਦਾ ਵੀ ਘਾਟਾ ਵਾਧਾ ਵੀ ਚੱਲੇ।
ਠੀਕ ਹੈ ਜੀ।
ਹੁਣ ਵੀ ਹੁਣ ਜੇ ਹਜ਼ਾਰ ਪੰਜ ਸੌ ਰੁਪਏ ਨਾਲ ਮਤਲਬ ਇੱਕ ਮੱਝ ਵੀਹ ਪੱਚੀ ਹਜ਼ਾਰ ਰੁਪਏ ਘਾਟਾ ਪਾ ਕੇ ਜਾਂਦੀ ਆ, ਜਦੋਂ ਮੈਂ ਮਹੀਨੇ ਡੇਢ ਮਹੀਨੇ ਦੀ ਕਮਾਈ ਬਾਗੀ, ਫਿਰ ਮੈਂ ਕਿੱਥੋਂ ਕਮ- ਕਮਾਊਂਗਾ?
ਹੂੰ ਠੀਕ ਹੈ।
ਪਰ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਯਾਰ, ਜੇ ਮੈਂ ਕੰਮ ਕਰ ਰਿਹਾ ਝੂਠ ਬੋਲ ਕੇ ਨਹੀਂ ਕਰਦੇ, ਵੀ ਘੱਟੋ ਘੱਟ ਮੈਂ ਪੰਜ ਹਜ਼ਾਰ ਰੁਪਏ ਕਹਿ ਕੇ ਲੈਂਦਾ, ਉਹ ਤਾਂ ਤੁਸੀਂ ਦੇ ਦਿਓ, ਬਲੈਕ ਤਾਂ ਨਹੀਂ ਕਿੱਥੇ ਰੱਖਿਆ।
ਹੂੰ ਹੂੰ
ਲੋਕ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਕੱਢਦੇ ਨੇ, ਦਸ ਤਾਂ ਦਸ ਤਾਂ ਪੱਕਾ ਹੀ ਆ, ਟਿਕਦੀਆਂ ਟਿਕਦੀਆਂ ਨੇ।
ਕੱਢਦੇ ਕੱਢਦੇ ਉਹੀ ਮੈਂ ਗੱਲ, ਹਾਂ, ਚੇਪੀਆਂ ਤਾਂ ਡਿੱਗਦੀਆਂ ਨੇ। ਹੂੰ
ਨਾਲੇ ਕੋਈ ਚੀਜ਼ ਦਾ ਝੂਠ ਨਹੀਂ ਹੁੰਦਾ। ਕੋਈ ਧਾਰ ਕਰਦੀ ਹੈ, ਕੋਈ ਸਰਲਾ ਹੋਵੇ, ਕੋਈ ਪਿੱਛਾ ਦਿਖਾਉਂਦੀ ਹੋਵੇ, ਮੇਰੀ ਜ਼ਿੰਮੇਵਾਰੀ ਹੁੰਦੀ ਆ। ਆਲੇ ਘਰੇ ਲੱਤ ਚੱਕ ਗਈ ਤਾਂ ਵੀ ਮੱਝ ਮੱਝ ਵਾਪਸ ਕਰਾ ਲੈਂਦਾ ਬਾਈ, ਨਹੀਂ ਕਿਹੜਾ ਕਰਾਉਂਦਾ ਅਲਗਾ, ਮੇਰੀ ਕਿੱਲੇ ਖੁੱਲ ਗਈ, ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਹੂੰ ਇਹ ਚੀਜ਼ ਨੂੰ ਅਮਰਜੀਤ ਭਾਈ ਆਪਾਂ ਐਂ ਵੀ ਕਹਿ ਸਕਦੇ ਵੀ ਕਿਸੇ ਦੀ ਸ਼ਰਾਫਤ ਦਾ ਜਾਂ ਭੋਲੇਪਨ ਦਾ ਕਹਿੰਦੇ ਯਕੀਨ ਦਾ ਫਾਇਦਾ ਵੀ ਉਠਾਇਆ ਜਾਂਦਾ ਕਿਤੇ ਨਾ ਕਿਤੇ, ਅਗਲਾ ਧੱਕਾ ਹੋ ਜਾਂਦਾ ਸੀ।
ਬਾਹਲਾ ਚੱਕਦੇ, ਬਾਹਲਾ ਚੱਕਦੇ ਨੇ, ਬ- ਬਹੁਤ ਕਰਦੇ ਨੇ ਬਾਈ।
ਹੂੰ
ਨਾ ਹੁਣ ਮੈਂ ਕਿਸੇ ਨੂੰ ਕਹਿਣ ਜੋਗਰਾ,
ਹੂੰ
ਕਿਉਂਕਿ ਕੰਮ ਸਹੀ ਰੱਖਿਆ, ਹੁਣ ਮੈਂ ਕਰਾਂ ਵੀ ਕੀ।
ਹੂੰ ਤੇ ਅਮਰਜੀਤ ਭਾਈ ਜੇ ਚੌਦਾਂ ਪੰਦਰਾਂ ਲੀਟਰ ਵਾਲੀ ਮੱਝ ਅੱਜ ਦੇ ਟਾਈਮ 'ਚ ਆਪਾਂ ਲੈਣੀ ਹੋਵੇ, ਚਲੋ ਕੋਈ ਕਿਸੇ ਕੋਲੇ ਖੜਾ, ਅਗਲੇ ਨੇ ਨਹੀਂ ਵੇਚਣੀ ਤਾਂ ਕੁਛ ਮੰਗੀ ਜਾਵੇ, ਜੇ ਆਪਾਂ ਸੇਲ ਵਾਲੀ ਦੀ ਗੱਲ ਕਰੀਏ ਕੀ ਰੇਟ ਜਾਂ ਚੱਲੀ ਜਾਂਦਾ?
ਹੂੰ ਹੂੰ ਪੈਂਤੀ ਤੋਂ ਪੰਤਾਲੀ ਦੇ ਵਿੱਚ ਵਿੱਚ ਚੌਦਾਂ ਪੰਦਰਾਂ ਲੀਟਰ ਵਾਲੀ ਮੈਂਸ।
ਇੱਕ ਪੈਂਤੀ ਦੇ ਇੱਕ ਪੰਤਾਲੀ।
ਹਾਂ, ਮੈਂ ਵੇਚਦਾ।
ਠੀਕ ਹੈ ਜੀ।
ਹਾਂ, ਪੈਂਤੀ ਤੋਂ ਪੰਤਾਲੀ ਵਿੱਚ ਵਿੱਚ ਵੇਚਦਾ।
ਵੀ ਜੇ ਕੋਈ ਅਮਰਜੀਤ ਬਾਈ ਕੋਲੇ ਆਉਂਦਾ ਡੇਢ ਲੱਖ ਤੋਂ ਥੱਲੇ ਚੌਦਾਂ ਪੰਦਰਾਂ ਵਾਲੀ ਮੱਝ।
ਹਾਂ, ਡੇਢ ਲੱਖ ਦੇ ਹੇਠ ਹੀ ਨਿਬੇੜ ਦੇਣਾ ਬਾਈ, ਆਲੇ ਘਰੇ ਪਹੁੰਚ ਵੀ ਹੋ ਜਾਂਦੀ ਹੈ, ਹੋਰ ਦੱਸੋ।
ਹੂੰ ਠੀਕ ਠੀਕ ਹੈ।
ਹਾਂ, ਤੇ ਜੇ ਬੂਟ ਦੂਰ ਦੀ ਬਾਟ ਆ ਗਈ ਅੰਮ੍ਰਿਤਸਰ ਏਰੀਏ 'ਚ, ਉਹ ਥੋੜਾ ਜਿਹਾ ਦੋ ਚਾਰ ਹਜ਼ਾਰ ਵੱਧ ਜਾਂਦੀ ਆ, ਨਹੀਂ ਸਾਰੀਆਂ ਇਹ ਡੇਢ ਤੋਂ ਹੇਠ ਹੀ ਮੈਂ ਪੰਦਰਾਂ ਲੀਟਰ ਵਾਲੀ ਘਰੇ ਪਹੁੰਚ ਹੋ ਜਾਂਦੀ।
ਹੂੰ ਠੀਕ ਹੈ। ਜੇ ਅਮਰਜੀਤ ਬਾਈ ਕੋਈ ਤੁਹਾਡੇ ਕੋਲੇ ਆਉਂਦਾ, ਕਿੰਨੇ ਪਸ਼ੂ ਹੁੰਦੇ ਆ ਪੰਜ ਚਾਰ ਸੇਲ ਵਾਲੇ ਕਿ ਫੋਨ ਕਰਕੇ ਆਵੇ?
ਨਹੀਂ, ਇੱਕ ਦੋ ਇੱਕ ਦੋ ਕੀ ਰੱਖਦਾ ਮੈਂ।
ਇੱਕ ਦੋ ਕੁ ਰੱਖਦੇ ਸੇਲ ਵਾਲੇ।
ਹਾਂ, ਕਿਉਂਕਿ ਤੇਰੇ ਸਾਹਮਣੇ ਵੀ ਜਗ੍ਹਾ ਥੋੜ੍ਹੀ ਘੱਟ ਆ ਗਈ।
ਹਾਂ, ਜਗ੍ਹਾ ਵੀ ਘੱਟ ਹੈ, ਪਸ਼ੂ ਵਾਹਵਾ।
ਹਾਂ, ਉਹਦੇ ਕਰਕੇ ਇੱਕ ਦੋ ਨਾਲ ਠੀਕ ਰਹਿੰਦਾ।
ਹੂੰ
ਜੇ ਜ਼ਿਆਦਾ ਪਸ਼ੂ ਰੱਖਾਂਗੇ, ਬਿਮਾਰ ਠਮਾਰ ਹੋ ਗਿਆ, ਵੇਚਣਾ ਤਾਂ ਫਿਰ ਝੂਠ ਬੋਲ ਕੀ ਆ।
ਹੂੰ ਹੂੰ
ਉਹਦਾ ਦੋ ਰੱਖ ਲਓ, ਇੱਕ ਦੋ ਸਾਂਭ ਸਮਾਈਆ ਵੀ ਹੋ ਜਾਂਦਾ, ਨਾਲੇ ਪਸ਼ੂ ਨਾਲ ਹੁਣ ਨਿਕਲ ਜਾਂਦਾ।
ਠੀਕ ਹੈ।
ਇੰਨਾ ਕੁ ਬਈ।
ਅਮਰਜੀਤ ਭਾਈ ਜਦੋਂ ਤੁਸੀਂ ਚਲੋ ਵਪਾਰ ਵਾਸਤੇ ਤਾਂ ਅਹ, ਆਪਾਂ ਛੱਡੀ ਇੱਕ ਪਾਸੇ ਗੱਲ ਆਪਣੀ ਹੋ ਗਈ, ਤੁਸੀਂ ਆਪਦੇ ਵਾਸਤੇ ਪਸ਼ੂ ਲੈਂਦੇ ਹੋ, ਅਮਰਜੀਤ ਉਹਦੇ ਪਸ਼ੂ ਨੂੰ ਸੋਹਣਾ ਦੇਖ ਕੇ ਪਿੰਡਾ ਦੇਖ ਕੇ ਲੈਂਦਾ ਜਾਂ ਉਹਨੂੰ ਦੁੱਧ ਲੇਵੇ ਦੀ ਦੁੱਧ ਦੀ ਪਰਖ ਹੁੰਦੀ ਹੈ?
ਹੂੰ ਕਦੇ ਵੀ ਨਹੀਂ, ਕਦੇ ਵੀ ਨਹੀਂ। ਮੇਰੇ ਵਾਲੇ ਦੇ ਸਿੰਗ ਦੇਖ ਲੈ, ਜਿਹੜੀ ਮੈਂ ਮੇਰੇ ਲੱਤੀਆਂ ਜੇ ਘਰ ਦੀਆਂ, ਜਦੋਂ ਤਾਂ ਝੋਟੀਆਂ ਆਪ ਹੀ ਸੋਹਣੇ ਸੁਨੱਖੀਆਂ ਨੇਗੀਆਂ, ਨਹੀਂ ਕਿਸੇ ਦਾ ਸਿੰਗ ਕਿੱਧਰ ਨੂੰ ਕਿਤੇ ਕਿੱਧਰ ਨੂੰ, ਕੋਈ ਲੇਵਾ ਚਾਹੇ ਪਾਸਾ ਵੀ ਚੱ- ਚੱਕਿਆ ਹੋਇਆ ਮੈਂ ਦਾ, ਮੈਂ ਦੁੱਧ ਦੇਖਦਾ।
ਹੂੰ ਹੂੰ ਹੂੰ
ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਰੁਪਏ ਮੈਂ ਸਸਤੀ ਮਿਲ ਜਾਂਦੀ ਸੋ ਸੋਹਣੀ ਸਾਖੀ ਨਾਲ।
ਵੀਹ ਹਜ਼ਾਰ ਰੁਪਇਆ ਉਧਰ ਫਿਰ। ਠੀਕ ਹੈ ਜੀ।
ਹਾਂਜੀ ਹਾਂ, ਜੇ ਦਸ ਮੈਸਾਂ ਲਾਈਏ ਡੇਢ ਦੋ ਲੱਖ ਰੁਪਏ ਦਾ ਫਾਇਦਾ ਹੋ ਗਿਆ ਮੈਨੂੰ।
ਦੁ- ਦੁੱਧ ਹੂੰ ਅਮਰਜੀਤ ਬਈ, ਹਾਂ ਹੋ ਗਿਆ। ਜੇ ਤੁਹਾਨੂੰ ਦੁੱਧ ਦੁੱਧ ਦਾ ਤੁਹਾਨੂੰ ਚੋ ਕੇ ਦੇਖਦੇ ਹੋ ਜਾਂ ਤੁਹਾਡੇ ਹੁਣ ਨਿਗਾਹ ਨੂੰ ਇੰਨਾ ਆਪਾਂ ਨੌ ਸਾਲਾਂ ਦਾ ਐਕਸਪੀਰੀਅੰਸ ਹੋ ਗਿਆ ਵੀ ਤੁਸੀਂ ਮੱਝ ਨੂੰ ਦੇਖ ਕੇ ਦੱਸ ਸਕਦੇ ਹੋ ਵੀ ਯਾਰ ਇੰਨੇ ਤੋਂ ਤਾਂ ਇਹ ਭੱਜਦੀ ਨਹੀਂ, ਚਾਹੇ ਅਗਲਾ ਕਿੰਨੀ ਕਹੀ ਜਾਵੇ ਵੀ ਯਾਰ ਇੰਨਾ ਕੁ।
ਹੋ ਗਿਆ। ਨਹੀਂ, ਐਂ ਤਾਂ ਹੁਣ ਜਿਹੜੀ ਬਾਰਾਂ ਲੀਟਰ ਵਾਲੀ ਜੇ ਸੋਲਾਂ ਕਹਿ ਕੇ ਵੇਚੂਗਾ ਉਹ ਤਾਂ ਪਤਾ ਹੀ ਲੱਗਦਾ।
ਹੂੰ
ਹਾਂ, ਜਿਹੜੇ ਤੇਰਾਂ ਚੌਦਾਂ ਪੰਦਰਾਂ ਵਾਲੀ ਆ ਉਹ ਤਾਂ ਚਲੋ ਕੋਈ ਫਰਕ ਨਹੀਂ ਹੁੰਦਾ, ਲੇਵੇ 'ਤੇ ਨਹੀਂ ਡਿਪੈਂਡ ਹੁੰਦਾ ਵੀ ਲੇਵਾ ਕਿੱਡਾ ਗਾ।
ਹੂੰ
ਹੁਣ ਮੇਰੇ ਜਿਵੇਂ ਬਹੁਤ ਬੰਦ ਵਿੱਚ ਝੋਟੀਆਂ ਬਹੁਤ ਜਿਹੜੇ ਬੰਦ ਲੇਵੇ ਦੀ ਹੁੰਦੀਆਂ ਨੇਗੀਆਂ, ਸੋਲਾਂ ਸਤਾਰਾਂ ਸਤਾਰਾਂ ਲੀਟਰ ਦੁੱਧ ਕੱਢੀ ਜਾਂਦੀਆਂ ਨੇ।
ਹੂੰ ਹੂੰ
ਜਿਹੜੀ ਆ ਮੈਂ ਪਹਿਲੇ ਨੰਬਰ 'ਤੇ ਖੜੀ ਆ, ਜਿਵੇਂ ਲੇਵਾ ਬਹੁਤ ਘੱਟ ਆ, ਸੋਲਾਂ ਲੀਟਰ ਦੁੱਧ ਕੱਢ ਰਹੀ ਹੁਣ।
ਠੀਕ ਹੈ ਜੀ। ਹੂੰ ਠੀਕ ਹੈ। ਜਿਵੇਂ ਆਪਾਂ ਕਹਿੰਦੇ ਵੀ ਆਰਡਰ ਕੁਆਲਿਟੀ ਇਹਦੀ ਵੱਡਾ ਲੇਵਾ ਆ ਗਿਆ, ਇਹ ਤੋਂ ਬੈਠ ਜਾਂਦਾ, ਉਹ ਚੀਜ਼ਾਂ ਕੋਈ ਨਹੀਂ ਮੈਟਰ।
ਹਾਂਜੀ ਹਾਂ। ਨਹੀਂ ਨਹੀਂ ਨਹੀਂ, ਉਹ ਵਿੱਚ ਉਹ ਦਸ ਦਸ ਲੀਟਰ ਦੀ ਖੜ ਜਾਂਦੀ ਆ, ਬਾਰਾਂ ਲੀਟਰ ਦੀ ਖੜਦੀ ਨੇ।
ਠੀਕ ਹੈ ਜੀ।
ਹਾਂ।
ਜਾਂ ਮੋਟੀਆਂ ਚੌੜੀਆਂ ਦਿਖਾਈ ਜਾਂਦੀਆਂ, ਚੰਮ ਚੜਿਆ ਹੁੰਦਾ, ਉਹ ਉਹ ਚੀਜ਼ਾਂ ਨਹੀਂ ਜਾਣਾ ਚਾਹੀਦਾ।
ਨਹੀਂ ਯਾਰ, ਮੈਂ ਤਾਂ ਯਾਰ ਦੇਖੋ, ਮੈਂ ਤਾਂ ਜਿਹੜੇ ਹਿਸਾਬ ਨਾਲ ਮੈਂ ਆਪ ਕੰਮ ਕਰਦਾ ਗਾ, ਉਸ ਹਿਸਾਬ ਨਾਲ ਤਾਂ ਮੈਂ ਤਾਂ ਚੋ ਕੇ ਵੀ ਪਤਾ ਲੱਗ ਜਾਂਦਾ ਕਿ ਬਾਕੀ ਪਸ਼ੂ ਦੇਖ ਕੇ ਪਤਾ ਲੱਗ ਜਾਂਦਾ। ਹੁਣ ਬਾਰਾਂ ਲੀਟਰ ਵਾਲੀ ਵੀਹ ਲੀਟਰ ਦਾ ਕੋਈ ਕਹਿ ਕੇ ਵੇਚ ਨਹੀਂ ਸਕਦਾ, ਆਪ ਨੂੰ ਪਤਾ ਹੀ ਆ।
ਹੂੰ ਠੀਕ ਹੈ ਜੀ।
ਹਾਂ, ਚੱਲ ਲੀਟਰ ਦੋ ਲੀਟਰ ਦਾ ਕੋਈ ਝੂਠ ਬੋਲਦੇ, ਉਹਦਾ ਹੁਣ ਕੋਈ ਵੱਡਾ ਕਿੱਡਾ ਵੱਡਾ ਪਾਰਖੂ ਬੰਦਾ ਉਹ ਕਰ ਨਹੀਂ ਸਕਦਾ।
ਠੀਕ ਹੈ ਜੀ।
ਨਹੀਂ।
ਤੇ ਬਈ ਅਮਰਜੀਤ ਬਾਈ ਬਰੀਡ ਵੱਲ, ਕੱਟੀਆਂ ਕੁੱਟੀਆਂ ਵੱਲ ਜਾ ਰਿਹਾ, ਪੜ ਰਿਹਾ ਆਪਦੀਆਂ ਘਰ ਦੀਆਂ?
ਹਾਂ, ਕਰਦੇ ਤਿਆਰ ਹੋ ਰਹੀ ਨੇ ਬਈ ਆਪਣੇ।
ਠੀਕ।
ਹਾਂ, ਆਪਣਾ ਜਿਹੜਾ ਖੀਰਾ ਰੱਖਿਆ ਸਾਹਣ, ਉਹਦੀਆਂ ਚਾਰ ਪੰਜ ਕੱਟੀਆਂ ਨੇ ਜਿਹਨਾਂ ਮਗਰ ਤਿਆਰ ਹੋ ਰਹੀਆਂ ਨੇ।
ਹੂੰ ਸਾਹਣ ਕਿਹਦੇ ਸੀ ਮੈਂ ਬਾਈ?
ਅਤੇ ਉਸ ਨਾਮ ਨਹੀਂ ਪਤਾ, ਸੰਗਰੂਰ ਮੱਝ ਹੈਗੀ ਅਤੇ ਆਪਣੇ ਮਿੱਤਰ ਪਿਆਰੇ ਲਏ, ਉਹਦੀ ਬਾਈ ਲੀਟਰ ਵਾਲੀ ਹੈਗੀ।
ਅੱਛਾ।
ਉਹ 'ਤੇ ਮੱਝ ਵੀ ਉਹਦੀ ਮਾਂ ਘਰੇ ਖੜੀ ਉਹਦੇ, ਅਤੇ ਉਸ ਦਾ ਕੱਟਾ ਆਪਾਂ ਆਪਣੀ ਲੈ ਕੇ ਤੇ ਆਪਣਾ ਮਿੱਤਰ ਪਿਆਰਾ ਉਹਦਾ ਉਹਨੇ ਸੇਲ ਕਰਨ ਫਿਰ ਆਪਾਂ ਲੈ ਤੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਹੂੰ ਜਿਵੇਂ ਤੁਸੀਂ ਕੱਟੀਆਂ ਪਾ ਰਹੇ ਹੋ ਨਾ, ਕਿਹਾ ਜਾਂਦਾ ਵੀ ਜਿਹੜਾ ਬੰਦਾ ਡੇਅਰੀ ਦਾ ਕੰਮ ਕਰਦਾ ਜਾਂ ਦੁੱਧ ਦਾ ਕੰਮ ਕਰਦਾ, ਉਹ ਕੱਟਰੂ ਬੱਛੇ ਨੂੰ ਭੁੱਖੇ ਪਾ ਭੁੱਖੇ ਮਾਰ ਦਿੰਦਾ ਕਿਹਾ ਜਾਂਦਾ ਹੈ, ਕਿਉਂਕਿ ਉਹਨੂੰ ਦੁੱਧ ਦਾ ਥੋੜ੍ਹਾ ਲਾਲਚ ਹੋ ਜਾਂਦਾ।
ਹਾਂ। ਹੂੰ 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 ਹੂੰ
ਤੁਸੀਂ ਮੰਨ ਲਓ ਤੁਸੀਂ ਦੁੱਧ ਦਾ ਕੰਮ ਵੀ ਕਰਦੇ ਹੋ, ਕੱਟੀਆਂ ਵੀ ਪਾ ਰਹੇ ਹੋ, ਤੁਸੀਂ ਕਿੰਨਾ ਟਾਈਮ ਦੁੱਧ ਚੰਘਾਉਣਾ ਹੋ ਜਾਂ ਕਿ ਕਿੰਨਾ ਚੰਘਾਉਣਾ ਹੋ?
ਜਿੰਨਾ ਟਾਈਮ ਉਹ ਪੀਣਾ, ਜਿੰਨਾ ਟਾਈਮ ਮਾਂ ਪਿਲਾਉਂਦੀ ਆ।
ਕਿੰਨਾ ਕਿੰਨਾ ਚੰਘਾਉਣਾ ਡੇਲੀ ਦਾ, ਇੱਕ ਥਣ ਜਾਂ ਵੀ ਕਿਲੋਆਂ ਦੇ ਹਿਸਾਬ?
ਮਤ ਮਤ ਪਹਿਲਾਂ ਤਾਂ ਦੋ ਥਣ ਹੁੰਦੇ ਨੇ ਵੀਰੇ ਮਹੀਨਾ ਦਾ।
ਇੱਕ ਮਹੀਨਾ ਦੋ ਥਣ।
ਹਾਂ, ਫਿਰ ਉਹ ਇੱਕ ਇੱਕ ਥਣ ਕਰ ਦਿੰਦੇ ਹਾਂ।
ਠੀਕ ਹੈ। ਠੀਕ ਹੈ ਜੀ। ਸਾਰਿਆਂ ਨੂੰ ਪ੍ਰੋਪਰ ਕਿ ਜੇ?
ਪ੍ਰੋ ਨਹੀਂ ਪ੍ਰੋਪਰ, ਚਾਹੇ ਕੱਟਾ ਜਾਂ ਕੱਟੀ।
ਠੀਕ ਹੈ, ਚਾਹੇ ਕੱਟਾ ਚਾਹੇ ਕੱਟੀ।
ਹਾਂ, ਕੱਟੇ ਤਾਂ ਤੂੰ ਹੁਣ ਯਕੀਨ ਨਹੀਂ ਕਰਨਾ, ਇੱਕ ਮੈਂਸ ਹੁਣ ਹਟੀ ਹੈਗੀ, ਅੱਠਵਾਂ ਮਹੀਨਾ, ਅੱਠ ਮਹੀਨਾ ਲੱਗਿਆ ਉਹਨੂੰ, ਹੁਣ ਤੱਕ ਦੁੱਧ ਚੰਗਾਉਂਦੀ ਰਹੇ ਸੀ।
ਹੂੰ
ਜਿੰਨਾ ਟਾਈਮ ਮਾਂ ਚੜਾਊਗੀ ਅਸੀਂ ਨਹੀਂ ਹਟਦੇ।
ਫਿਰ ਵੀ ਹੂੰ ਠੀਕ ਹੈ ਜੀ।
ਹੂੰ
ਜਿਹੜੇ ਪਿੰਡਾਂ 'ਚ ਨੋਰਮਲ ਹੁੰਦਾ ਬਈ, ਉਹ ਕੱਟੇ ਕੱਟੀ ਦਾ ਮੂੰਹ ਲਵਾ ਕੇ ਕਿਰਾਂ ਉਹਨੂੰ ਹਟਾ ਦਿੰਦੇ, ਫਿਰ ਵੀ ਕਹਿੰਦੇ ਮੱਝ ਸਾਨੂੰ ਬਚਤ ਨਹੀਂ ਦਿੰਦੀ।
ਨਹੀਂ ਨਹੀਂ ਯਾਰ, ਮੈਂ ਕੁਦਰਤ ਤੋਂ ਅਲੱਗ ਨਹੀਂ ਹੋ ਕੇ ਚੱਲਦਾ, ਕਿਉਂਕਿ ਹੱਕ ਪਹਿਲਾਂ ਇਹਨਾਂ ਦਾ, ਠੀਕ ਹੈ, ਉਸ ਤੋਂ ਬਾਅਦ ਆਪਣਾ ਹੱਕ ਆ।
ਹੂੰ ਉਹ ਇਹਨਾਂ ਦਾ ਹੱਕ ਆ। ਹੂੰ
ਇਹਨਾਂ ਦਾ ਹੱਕ ਖੋਹ ਕੇ ਆਪਾਂ ਉਹ ਕਰਾਂ ਖੋਵਾਂਗੇ ਨਾ, ਫਿਰ ਵਫਾ ਨਹੀਂ ਕਰਦਾ।
ਹੂੰ ਸਹੀ।
ਮੈਂ ਤਾਂ ਇੰਨਾ ਢਿੱਡ।
ਕਿਤੇ ਨਾ ਕਿਤੇ ਫਿਰ ਤੁਹਾਡੀ ਕਾਮਯਾਬੀ ਦਾ ਇਹ ਵੀ ਕਹਿ ਸਕਦੇ ਆਪਾਂ ਵੀ ਤੁਹਾਨੂੰ ਜੇ ਪ੍ਰੋਫਿਟ ਇੰਨਾ ਹੋਇਆ ਜਾਂ ਮਰਜ਼ੀ ਦੋ ਮੱਝਾਂ ਤੋਂ ਜਾਂ ਨੌ ਹਜ਼ਾਰ ਦੀ ਨੌਕਰੀ।
ਹਾਂ ਹਾਂ, ਲੋਕ ਮੇਰੇ ਤੋਂ ਵੱਧ ਕਾਮਯਾਬ ਹੋਏ ਬੈਠੇ ਨੇ, ਮੇਰੇ ਤੋਂ ਬਾਅਦ 'ਚ ਹੋਏ ਨੇ, ਹੋ ਜਾਂਦੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਮੈਂ ਕੁਦਰਤ ਤੋਂ ਅਲੱਗ ਹੋ ਕੇ ਕੰਮ ਨਹੀਂ ਕਰਦਾ।
ਹੂੰ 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 ਹੂੰ
ਕੁਦਰਤ ਨਾਲ ਜੁੜ ਕੇ ਕੰਮ ਕਰਾਂਗੇ, ਕਮਾਈ ਵੀ ਹੋਊ, ਘੱਟ ਹੋਊਗੀ, ਪਰ ਮਨ ਨੂੰ ਸਕੂਨ ਬਹੁਤ ਹੋਊਗਾ।
ਹੂੰ ਹੂੰ
ਇਹ ਚੀਜ਼ ਆਪਣੀ ਰਹਿੰਦੀ ਹੈ ਪਰਮਾਤਮਾ ਦੀ ਕਿਰਪਾ ਨਾਲ, ਅਤੇ ਲੋਕ ਸਾਰੇ ਪਰਿਵਾਰ ਵਧੀਆ ਦਾ ਖੇਡਦਾ ਫਿਰਦਾ ਗਾ।
ਹੂੰ ਅਮਰਜੀਤ ਬਾਈ, ਹੁਣ ਤੁਹਾਡੇ ਕੋਲੇ ਮੰਨ ਲਓ ਵੀਹ ਪੱਚੀ ਲੱਖ ਦੀਆਂ ਮੱਝਾਂ ਵੀ ਖੜੀਆਂ, ਚੰਗੀ ਤੁਹਾਡੀ ਆਮਦਨ ਵੀ ਹੈਗੀ ਆ, ਠੀਕ ਹੈ।
ਹੂੰ ਹਾਂ ਜੀ।
ਇੱਕ ਪਾਸੇ ਜੇ ਆਪਾਂ ਤੁਹਾਡੇ ਪਾਸਟ 'ਚ ਜਾਈਏ, ਨੌ ਦਸ ਹਜ਼ਾਰ ਦੀ ਨੌਕਰੀ, ਹੁਣ ਤੁਹਾਡੇ ਮਨ ਨੂੰ ਸੈਟਿਸਫੈਕਸ਼ਨ ਹੈਗੀ ਆ ਜਾਂ ਅੱਗੇ ਕੰਮ ਵਧਾਉਣਾ, ਕੀ ਤੁਹਾਡਾ ਕੀ ਹੈ?
ਨਹੀਂ, ਕੰਮ ਤਾਂ ਵੱਧ ਰਿਹਾ ਪਰਮਾਤਮਾ ਦੀ ਕਿਰਪਾ ਨਾਲ।
ਹੂੰ
ਜਦੋਂ ਕੰਮ ਸ਼ੁਰੂ ਕਰਦੇ ਨੇ ਫਿਰ ਤਾਂ ਆਪੋ ਆਪ ਵੱਧ ਹੀ ਵੱਧ ਬਈ, ਹਨਾ, ਜੇ ਸੱਚੇ ਦਿਲੋਂ ਕੰਮ ਕਰੀਏ।
ਹੂੰ
ਹੁਣ ਮੈਂ ਵੀਹ ਹਜ਼ਾਰ ਦੇ ਦੋ ਬੰਦੇ ਰੱਖੇ ਹੋਏ ਨੇ, ਹੁਣ ਪਹਿਲਾਂ ਨੌ ਹਜ਼ਾਰ ਨੂੰ ਖੁਦ ਕਰਦ ਗੁਲਾਮ ਸੀਗਾ ਹਨਾ।
ਠੀਕ ਹੈ ਜੀ। ਹੂੰ ਹੂੰ
ਚਲੋ ਇਹਨਾਂ ਨੂੰ ਲੋੜ ਤੀ, ਚਲੋ ਇਹਨਾਂ ਨੂੰ ਪੈਸਿਆਂ ਦੀ ਲੋੜ ਤੀ, ਮੈਨੂੰ ਬੰਦੇ ਦੀ ਲੋੜ ਤੀ, ਇੱਕ ਦੂਜੇ ਦੀ ਜ਼ਰੂਰਤ ਹੀ ਪੂਰੀ ਕਰਦੇ ਹਾਂ, ਗੁਲਾਮ ਦਾ ਆਪਾਂ ਕਿਸੇ ਨੂੰ ਬਣਾ ਕੇ ਨਹੀਂ ਰੱਖਦੇ।
ਹੂੰ ਕੰਮ ਕੰਮ ਜ਼ਰੂਰਤ ਨੂੰ। ਹੂੰ ਹੂੰ ਹੂੰ
ਹਾਂ, ਤੇ ਕਹਿਣ ਦਾ ਭਾਵ ਕੀ, ਅੱਜ ਦੋ ਬੰਦੇ ਰੱਖੇ ਹੋਏ ਨੇ, ਇੱਕ ਤੇ ਆਪ ਗੁਲਾਮ ਤੇ।
ਹੂੰ ਠੀਕ ਹੈ ਜੀ।
ਹੂੰ
ਤੇ ਅ- ਅੱਗੇ ਦਾ ਕੀ ਹੈ ਬਈ, ਕੀ ਪਸ਼ੂਆਂ ਦਾ ਜਾਂ ਤੁਹਾਡਾ ਕੀ ਸਿਸਟਮ ਅੱਗੇ ਦਾ, ਕੀ ਸੋਚਿਆ ਫਿਊਚਰ ਦਾ ਵੀ ਆਪਾਂ ਇੰਨੇ ਪਸ਼ੂ ਕਰਨੇ ਆ, ਕੀ ਤੁਹਾਡਾ ਕੀ ਪਲਾਨ ਕੀ ਹੈ ਫਿਊਚਰ ਦਾ? ਜਾਂ ਆਪਾਂ ਕਹਿੰਦੇ ਇੱਕ ਬੰਦੇ ਦਾ ਡ੍ਰੀਮ ਹੁੰਦਾ ਵੀ ਮੈਂ ਪੰਜਾਹ ਮੈਸਾਂ ਕਰਨੀਆਂ ਹੈ, ਜਾਂ ਚਲੋ ਤੁਹਾਡਾ ਕੰਮ ਚੱਲੀ ਜਾਂਦਾ ਕੁਦਰਤ ਤੌਰ 'ਤੇ ਵਧੇ।
ਇਹ ਤਾਂ ਚੱਲੀ ਜਾਊਗਾ, ਇਹ ਰੁਕਣ ਵਾਲਾ ਤਾਂ ਹੁਣ ਹੈ ਨਹੀਂ, ਰੋਕਣਾ ਨਹੀਂ।
ਠੀਕ ਹੈ ਜੀ। ਵੀ ਤੁਸੀਂ ਰੋਕਣਾ ਨਹੀਂ ਹੈਗਾ ਵੀ ਜਿਵੇਂ ਅਗਲਾ ਕਹਿੰਦਾ ਮੇਰੇ ਕੋਲ ਦਸ ਹੋ ਗਈਆਂ ਮੇਰੇ ਨਾਲ।
ਗਾਹਾਂ ਬੇਟਾ ਹੋ ਰਿਹਾ, ਬੇਟਾ ਹੈਗਾ ਆਪਣਾ ਡੇਢ ਸਾਲ ਦਾ, ਇੱਧਰ ਹੀ ਲਾਉਣਾ, ਇੱਧਰ ਹੀ ਲਾਉਣਾ।
ਹੂੰ ਬੱਚੇ ਨੂੰ ਇੱਧਰ ਲਾਉਣਾ। ਠੀਕ ਹੈ ਜੀ।
ਬਸ ਉਹਨੂੰ ਇੰਨਾ ਕੁ ਜ਼ਰੂਰ ਪੜ੍ਹਾਉਣਾ ਵੀ ਹਾਂ ਹਿਸਾਬ ਕਿਤਾਬ ਰੱਖੇ, ਡਿਗਰੀ ਡੁਗਰੀ ਨਾਲ ਵੱਲ ਤਾਂ ਨਹੀਂ ਲੈ ਕੇ ਜਾਣਾ।
ਹੂੰ
ਹਾਂ, ਡਿਗਰੀਆਂ ਕਰਕੇ ਗੁਲਾਮ ਹੀ ਬਣਨਾ।
ਹੂੰ
ਇੱਕ ਗੱਲ ਦੇਖ ਬਈ, ਪੜ੍ਹੇ ਲਿਖੇ ਗੁੱਸਾ ਜ਼ਰੂਰ ਕਰਨਗੇ, ਜਿੰਨੇ ਪੜ੍ਹੇ ਲਿਖੇ ਨੇ ਉਹ ਸਾਰੇ ਵੀਰੇ ਗੁਲਾਮੀ ਕਰਦੇ, ਕਿਸੇ ਹੇਠਾਂ ਕੰਮ ਕਰਦੇ ਨੇ।
ਹੂੰ ਹੂੰ ਹੂੰ
ਜਿਹੜੇ ਘੱਟ ਪੜ੍ਹੇ ਲਿਖੇ ਨੇ ਉਹ ਅੱਜ ਰਾਜੇ ਨੇ, ਆਪਦੇ ਕਾਰੋਬਾਰ ਤੋਰੇ ਹੋਏ ਨੇ ਜੀ ਲੋਕਾਂ ਨੇ, ਖੁਦ ਮਰਜ਼ੀ ਬਿਜ਼ਨਸ ਕਰੋ।
ਹੂੰ ਹੂੰ ਵੀ ਬਿਜ਼ਨਸ ਕਰੋ, ਜਿਵੇਂ ਗੁਜਰਾਤ ਵਾਲੇ ਲੋਕ ਕਹਿ ਦਿੰਦੇ ਆ ਵੀ ਹਨਾ ਬਿਜ਼ਨਸ ਕਰਦੇ ਆ।
ਹਾਂ, ਬਿਜ਼ਨਸ, ਹਾਂ।
ਮੇਰੇ ਬਈ ਕਾਫੀ ਪੋਡਕਾਸਟਾਂ 'ਚ ਵੀਡੀਓ 'ਚ ਖੇਤੀ ਵਾਲੇ ਬੰਦਿਆਂ ਨੂੰ ਜਾਂ ਕੋਈ ਸਬਜ਼ੀਆਂ ਦੀ ਖੇਤੀ ਕਰਦਾ ਨਾ, ਮੰਨ ਲਓ ਚਲੋ ਆਪਾਂ ਕਾਮਯਾਬ ਬੰਦੇ ਦੀ ਇੰਟਰਵਿਊ ਕਰ ਦਿੰਦੇ ਇੱਕ ਦਿਨ, ਮੇਰਾ ਵੀ ਇਹੀ ਹਰ ਇੱਕ 'ਚ ਮੇਰਾ ਸਵਾਲ ਹੁੰਦਾ ਸੀ ਜੇ ਲੋਕ ਬਾਹਰ ਵੱਲ ਜਾ ਰਹੇ ਆ, ਲੋਕਾਂ ਨੇ ਮੈਨੂੰ ਕਮੈਂਟ ਆਉਣ ਲੱਗ ਗਏ ਸੀ ਬਈ ਤੁਸੀਂ ਬਾਹਰ ਵਾਲਿਆਂ ਨੂੰ ਕਾਹਤੋਂ ਖਿੱਚਦੇ ਹੋ, ਠੀਕ ਹੈ।
ਹੂੰ ਹੂੰ
ਚਲ ਜਾਣਾ ਤਾਂ ਅਗਲੇ ਨੇ ਆਪਦੇ ਸਿਸਟਮ ਹੁੰਦਾ, ਪਰ ਉਹ ਇਹ ਚੀਜ਼ ਨਹੀਂ ਸੋਚੀ ਜਾਂਦੀ, ਪਤਾ ਨਹੀਂ ਉਹ ਲੋਕਾਂ ਨੂੰ ਸ਼ੋਅ ਨਹੀਂ ਕਰਨਾ ਚਾਹੁੰਦੇ ਇਹ ਚੀਜ਼ ਵੀ ਇੱਕ ਤਰ੍ਹਾਂ ਦੀ ਉੱਥੇ ਗੁਲਾਮੀ ਆ।
ਹੂੰ ਬਈ ਉਹ ਤਾਂ ਬੜੀ ਵੱਡੀ ਗੁਲਾਮੀ ਆ।
ਹੂੰ
ਪਹਿਲਾਂ ਤੀਹ ਪੈਂਤੀ ਲੱਖ ਰੁਪਏ ਲਾ ਕੇ ਤਾਂ ਉੱਥੇ ਸਿਰਫ ਪੈਰ ਰੱਖਣ ਦਾ ਹੀ ਆ, ਕੰਮ ਤਾਂ ਨਹੀਂ ਸ਼ੁਰੂ ਕਰ ਸਕਦੇ।
ਹੂੰ ਹੂੰ
ਤੀਹ ਪੈਂਤੀ ਲੱਖ ਰੁਪਏ ਲਾ ਕੇ ਤੁਸੀਂ ਆਏ ਹਿਸਾਬ ਲਾ ਲਓ ਤੇ ਤੀਹ ਲੱਖ ਰੁਪਏ ਤੋਂ ਇੱਥੇ ਪੰਜ ਲੱਖ ਰੁਪਏ ਲਾ ਕੇ ਕੰਮ ਸਟਾਰਟ ਕਰ ਸਕਦੇ ਹੋ।
ਹੂੰ ਹੂੰ
ਉੱਥੇ ਪੈਂਤੀ ਲੱਖ ਰੁਪਏ ਲਾ ਕੇ ਤੁਸੀਂ ਕੀ ਉਹ ਕਰਨਾ,
ਪੈਂਤੀ ਲੱਖ ਰੁਪਏ ਜਾ ਕੇ ਉੱਥੇ ਕਿਰਨ ਦਾ ਹਜੇ ਤੁਸੀਂ ਪੜੋਗੇ।
ਉੱਥੇ ਪੜ੍ਹੋਗੇ, ਉਦੋਂ ਬਾਅਦ ਫੇਰ ਖਰਚੇ ਨੇ ਤੁਹਾਡੇ, ਇਹਨੇ ਪਤਾ ਤੁਹਾਡੇ ਕੋਲ ਹੋਏ ਨਹੀਂ।
ਹੂੰ ਹੂੰ ਹੂੰ
ਇੱਥੇ ਜੇ ਪੈਂਤੀ ਲੱਖ ਰੁਪਏ ਲਾ ਲਏਗਾ, ਪੈਂਤੀ ਲੱਖ ਤੇਰੇ ਘਰ ਹੀ ਖੜਾ ਹੋਣਾ, ਪੈਂਤੀ ਦਾ ਤੇਰਾ ਐਂ ਪਤਾ ਕਰੋੜ ਰੁਪਏ ਬਣ ਜੇ।
ਹੂੰ ਹੂੰ ਅਮਰਜੀਤ ਤਾਂ ਫਿਰ ਬਈ ਇੱਥੇ ਇਹ ਕਹਿੰਦਾ ਨਾ ਵੀ ਪੈਂਤੀ ਨਾ ਲਾਓ ਤੁਸੀਂ, ਤੁਸੀਂ ਚਾਰ ਚਾਰ ਪੰਜ ਮੱਝਾਂ ਤੇ ਪੰਜ ਲੱਖ ਲਾ ਦਿਓ, ਪੰਜ ਲੱਖ ਚ ਤਾਂ ਵਿੱਚ ਸੈੱਟ ਸੁੱਟ ਵੀ ਹੋ ਜੂ, ਮੰਨ ਲਓ ਪੰਜ ਛੇ ਲੱਖ ਚ ਦੋ ਤਿੰਨ ਮੱਝਾਂ ਲੈ ਲਓ, ਠੀਕ ਹੈ।
ਪੰਜ ਲੱਖ ਲਾ ਲਓ, ਪੰਜ ਲੱਖ ਰੁਪਏ ਲਾ ਲਓ। ਹਾਂਜੀ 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 ਹਾਂ।
ਤੇ ਬਈ ਜੇ ਕੋਈ ਬੰਦਾ ਪੰਜ ਲੱਖ ਲਾਉਂਦਾ ਤੁਹਾਡੇ ਕਹੇ ਮੁਤਾਬਕ ਹੀ, ਠੀਕ ਹੈ, ਹੁੰਦੀ ਤਾਂ ਅਗਲੇ ਦੀ ਕਿਸਮਤ ਆ ਜਾਂ ਅਗਲੇ ਦਾ ਹਾਰਡ ਵਰਕ ਹੁੰਦਾ, ਠੀਕ ਹੈ।
ਹੂੰ ਹੂੰ
ਕਿੰਨੇ ਮੰਥਲੀ ਰੁਪਈਏ ਪੰਜ ਮੱਝਾਂ ਤੋਂ ਬੰਦਾ ਕਮਾ ਸਕਦਾ ਤੁਹਾਡੇ ਤੁਹਾਡਾ ਜੋ ਤੁਹਾਡਾ ਸਿਸਟਮ ਆ?
ਯਾਰ ਜੇ ਆਪਾਂ ਸ਼ੁਰੂ ਕਰਦੇ ਹਾਂ ਦੋ ਤਿੰਨ ਸਾਲ ਤਾਂ ਇਹਦੀ ਕਮਾਈ ਨਾ ਮੰਨੋ, ਇਹਦੀ ਕਮਾਈ ਤਾਂ ਇਹਨਾਂ ਉੱਤੇ ਲਾਉਣੀ ਪੈਂਦੀ ਹੈ।
ਦੋ ਤਿੰਨ ਸਾਲ ਨੂੰ।
ਜੇ ਆਪਾਂ ਇਹਦੀ ਕਮਾਈ ਕੱਢ ਅੱਡ ਕੇ ਰੱਖ ਅਲੱਗ ਰੱਖਾਂਗੇ ਫਿਰ ਨਹੀਂ ਕਾਮਯਾਬ ਹੈਗੇ ਆਪਾਂ।
ਹੂੰ ਤੇ ਬਈ ਦੋ ਤਿੰਨ ਸਾਲਾਂ ਬਾਅਦ ਤਾਂ ਲੋਕ ਹਟ ਜਾਂਦੇ ਆ।
ਆਪਣੇ ਡੇਅਰੀ ਫਾਰਮ ਨਾ ਲੋਕਾਂ ਉਹ ਫੇਲ ਨੇ।
ਜੇ ਜਿਹੜੇ ਜਿਹੜੇ ਹਟ ਗਏ ਫੇ ਫੇਲ ਵੀ ਨੇ ਬਾਈ। ਹਾਂ, ਜਿਹੜੇ ਲੱਗੇ ਰਹੇ ਨੇਗੇ, ਹੁਣ ਵੱਡੇ ਵੱਡੇ ਕਾਰੋਬਾਰ ਹੋ ਗਏ ਬਾਈਆਂ ਬਾਈਆਂ ਦੇ।
ਹੂੰ ਹੂੰ ਜਿਹੜੇ ਬੰਦੇ ਕਹਿੰਦੇ ਉਹਨਾਂ ਚ ਕੁਝ ਬਚਦਾ ਨਹੀਂ, ਉਹ ਉਹੀ ਹੈ ਜਿਹੜੇ ਤਿੰਨ ਸਾਲਾਂ ਬਾਅਦ ਹਟ ਜਾਂਦੇ ਨੇ।
ਹਾਂ, ਜਿਹੜੇ ਹਾਂ ਜਿਹੜੇ ਹਿਸਾਬ ਲਾਉਣ ਲੱਗ ਜਾਂਦੇ ਨੇਗੇ, ਇਨਕਮ ਘੱਟੋ ਘੱਟ ਦੋ ਤਿੰਨ ਸਾਲ ਦੀ ਨਹੀਂ, ਇਹਨਾਂ ਇਹਨਾਂ ਦੀ ਕਮਾਈ ਇਹਨਾਂ ਉੱਤੇ ਲਾਉਣੀ ਪਊ।
ਹੂੰ ਇਹਨਾਂ ਦੇ ਉੱਤੇ ਲਓ।
ਹਾਂ, ਉਹ ਭੁੱਲ ਜਾਓ ਤੁਸੀਂ, ਕਮਾਈ ਤੁਹਾਨੂੰ ਹੋ ਰਹੀ ਹੈ, ਫਿਰ ਤੁਹਾਨੂੰ ਬਥੇਰਾ ਇਨਕਮ
ਵੀ ਉਦੋਂ ਨੂੰ ਪੰਜ ਦੀਆਂ ਦਸ ਹੋ ਜਾਣਗੀਆਂ ਤੇ ਦਸਾਂ ਦੇ ਮਰ ਬੱਚੇ ਤਿਆਰ ਹੋ ਜਾਣਗੇ, ਉਦੋਂ ਬਾਅਦ ਹੋ।
ਅੱਜ ਹੋ ਜਾਣੀ, ਜੇ ਗਾਹਾਂ ਬੱਚੇ ਤਿਆਰ ਹੋ ਜਾਣਗੇ, ਫਿਰ ਉਹ ਤੁਹਾਨੂੰ ਉਦੋਂ ਬਾਅਦ ਕਮਾਈ ਆ। ਹਾਂ, ਮੈਨੂੰ ਤਿੰਨ ਚਾਰ ਸਾਲ ਦਾ ਕਮਾਈ ਕੋਈ ਵੀ ਨਹੀਂ ਹੋਈ ਪਈ।
ਹੂੰ
ਖਰਚਾ ਜਿਹੜੀ ਫੀਡ ਆ ਉਹ ਇਹਨਾਂ ਦੀ ਪਈ ਗਈ, ਜਿਹੜੇ ਖਰਚੇ ਨੇ ਗਾਹਾਂ ਹੋਰ ਮੱਝਾਂ ਲੈ ਲਿਆਤੀਆਂ, ਕੱਦੂ ਗਾਹਾਂ ਪਾਲੇ, ਉਹ ਇਹਨਾਂ ਦੀ ਲੱਗੀ ਗਈ।
ਹੂੰ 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 ਹੂੰ
ਜਦੋਂ ਦਸ ਪਸ਼ੂ ਹੋ ਗਏ, ਉਦੋਂ ਬਾਅਦ ਤਾਂ ਫਿਰ ਮਾਲਕ ਦੀ ਕਿਰਪਾ ਹੋਈ ਹੈ ਫਿਰ ਤਾਂ।
ਹੂੰ ਹੁਣ ਕਿੱਥੇ ਜੇ ਕਹਿ ਸਕਦੇ ਹਾਂ ਜੀ ਦੀ ਜੇ ਕਮਾਈ ਕਹਿਣੀ ਹੋਵੇ ਆਪਾਂ ਮਹੀਨੇ ਦੀ?
ਹੁਣ ਵੀਰੇ ਸਵਾ ਦੋ ਲੱਖ ਰੁਪਈਏ ਦਾ ਦੁੱਧ ਹੁਣ ਮਹੀਨੇ ਦਾ ਪੈ ਜਾਂਦਾ ਗਾ।
ਠੀਕ ਹੈ।
ਹਾਂ, ਬਾਕੀ ਜਿਹੜਾ ਦੁੱਧ ਪੰਜ ਚਾਰ ਪੰਜ ਲੀਟਰ ਸਵੇਰੇ ਰਹਿ ਜਾਂਦਾ, ਚਾਰ ਪੰਜ ਲੀਟਰ ਹੱਥ, ਦਸ ਲੀਟਰ ਦਾ, ਅੱਠ ਨੌ ਲੀਟਰ ਦੁੱਧ ਘਰੇ ਰਹਿ ਜਾਂਦਾ ਗਾ।
ਹੂੰ ਹੂੰ
ਸਵਾ ਦੋ ਲੱਖ ਰੁਪਈਏ ਦੁੱਧ ਪੈ ਜਾਂਦਾ ਤੇ ਉਹਦੇ ਵਿੱਚੋਂ ਲੱਖ ਕੁ ਰੁਪਈਆ ਦੇ ਕਰੀਬ ਨੇੜੇ ਤੇੜ ਇਨਕਮ ਪਰਮਾਤਮਾ ਕਿਰਪਾ ਨਾਲ ਅੱਜ ਹੋ ਰਹੀ ਹੈ। ਬਸ ਹੋਏ
ਠੀਕ ਹੈ, ਮੰਨ ਲਓ ਪਹਿਲਾਂ ਨਾਲੋਂ ਦਸ ਗੁਣਾ ਹੋ ਗਿਆ। ਬਾਕੀ ਅਮਰਜੀਤ ਨੂੰ ਦੁਆਵਾਂ ਮਿਲੀ ਜਾਂਦੀਆਂ ਲੋਕਾਂ ਦੀਆਂ, ਜੋ ਵੀ ਦੱਸੀ ਜਾਂਦੇ ਸੋਸ਼ਲ ਮੀਡੀਆ ਤੇ।
ਦਵਾਵਾਂ ਵੀ ਮਿਲਦੀਆਂ ਨੇ, ਉਹ ਕਮੈਂਟ ਕਰਨ ਦੇ ਬਥੇਰੇ ਨੇ ਬਈ।
ਉਹ ਚਲੋ ਉਹ ਤਾਂ ਹੁੰਦੇ ਆ ਬਾਈ ਪੰਜ ਦਸ ਪਰਸੈਂਟ ਤਾਂ ਵੀ ਚਲੋ ਇੱਕ ਤਰ੍ਹਾਂ ਦਾ ਸਿਖਾ ਵੀ ਰਿਹਾ ਨਾ ਸੋਸ਼ਲ ਮੀਡੀਆ ਤੇ ਤੁਸੀਂ।
ਹਾਂ, ਚਲੋ ਉਹਦਾ ਚਲ ਹੱਕ।
ਬਾਕੀ ਚੰਗਾ ਪਸ਼ੂ ਹਰ ਇੱਕ ਬੰਦਾ ਤਾਂ ਲੈ ਨਹੀਂ ਸਕਦਾ, ਤੁਸੀਂ ਲੱਭ ਕੇ ਦੇਈ ਜਾਂਦੇ ਹੋ।
ਹਾਂਜੀ ਹਾਂ, ਹਾਂਜੀ ਹਾਂ।
ਚਲੋ ਉਹ ਨੈਗੇਟਿਵ ਪੁਆਇੰਟ ਅਲੱਗ ਰਹਿ ਗਏ ਵੀ ਅਗਲਾ ਕਹਿੰਦਾ ਵੀ ਅਮਰਜੀਤ ਇੰਨਾ ਪ੍ਰੋਫਿਟ ਲੈਂਦਾ ਜਾਂ ਨਾ ਲਵੇ, ਜਾਂ ਲੋਕ ਘੱਟ ਦੇਈ ਜਾਂਦੇ ਆ ਤੁਹਾਨੂੰ ਨਾ।
ਹੂੰ ਹੂੰ ਜਿੰਨਾ ਲੋਕਾਂ ਨੂੰ ਵਹਿਮ ਸੀਗਾ ਬਈ, ਮੈਂ ਸਿੱਧੀਆਂ ਘਰੋਂ ਵੀ ਦਵਾਈਆਂ ਨੇ ਮੈਸਾਂ।
ਹੂੰ ਠੀਕ ਹੈ।
ਹਾਂ, ਲੋਕਾਂ ਨੂੰ ਵਹਿਮ ਹੁੰਦਾ ਲੱਗਾ ਵੀ ਦਸ ਦੇ ਪੰਜ ਕਿੰਨਾ ਕੱਢਦਾ ਹੋਊਗਾ।
ਹੂੰ
ਨਹੀਂ, ਜਿਹੜਾ ਵਪਾਰੀ ਬੰਦਾ ਸਿੱਧੀ ਘਰੋਂ ਕਿਸੇ ਨੂੰ ਮੈਸ ਨਹੀਂ ਪਾਉਂਦਾ।
ਠੀਕ ਹੈ।
ਜਿੰਨਾ ਚੈਨਲ ਬਣੇ ਹੋਏ ਨੇ, ਮੱਝਾਂ ਵੇਚਦੇ ਨੇ, ਉਹਨੂੰ ਕਹਿ ਘਰੋਂ ਹਕਾ ਕੇ ਦਿਖਾ ਹਕਾਉਂਦਾ, ਕਿਉਂਕਿ ਮੋਟੀ ਕਮਾਈ ਹੁੰਦੀ ਹੈ।
ਹੂੰ ਹੂੰ
ਮੈਂ ਘੱਟੋ ਘੱਟ ਛੇ ਸੱਤ ਮੈਂ ਸਿੱਧੀਆਂ ਘਰੋਂ ਹਕਾਈਆਂ ਨੇ ਜੀ ਬੰਦੇ ਨੂੰ ਵੀ ਉੱਥੋਂ ਖੋਲ ਕੇ ਲੈ ਜਾ।
ਹੂੰ ਜੇ ਹੁਣ ਬਈ ਤੁਸੀਂ ਦੋ ਤਿੰਨ ਕੋਈ ਬੰਦਾ ਚੱਲ ਹਨਾ, ਕੋਈ ਬੰਦਾ ਦੋ ਤਿੰਨ ਦਿਨ ਬਾਹਰ ਹਰਿਆਣੇ ਦਾ ਟੂਰ ਕੱਢਦਾ, ਆਪਦੇ ਪਸ਼ੂਆਂ 'ਚ ਜਾਂਦਾ ਬਈ, ਫਿਰ ਉਹ ਤਾਂ ਕਮਾਈ ਕਰੂਗੀ, ਇੰਨਾ ਕੁ ਤਾਂ ਆਪਾਂ ਨੂੰ ਵੀ ਪਤਾ ਲੱਗਦਾ ਨਾ ਵੀ ਉਹ ਤਾਂ ਕਮਾਈ ਕਰੂਗੀ।
ਨਹੀਂ ਨਹੀਂ ਯਾਰ, ਸੱਚ ਦੱਸ ਕੇ ਲੈ ਲਓ ਕਿ ਝੂਠ ਕਿਉਂ ਬੋਲਦਾ।
ਹੂੰ ਹਾਂ, ਪੰਜ ਹਜ਼ਾਰ ਕਿਹੜਾ ਥੋੜਾ ਬਈ, ਪੰਜ ਪਰਸੈਂਟ ਥੋੜਾ ਹੁੰਦਾ।
ਹਾਂ, ਪੰਜ ਕਮਾ ਲਾ ਯਾਰ, ਪੰਜ ਹਜ਼ਾਰ ਰੁਪਏ ਜੱਜ ਦੀ ਦਿਹਾੜੀ ਨਹੀਂ ਬਣਦੀ ਜੇ ਦੇਖਿਆ ਜਾਵੇ, ਜੱਜ ਜੱਜ ਦੀ ਤਨਖਾਹ ਨਹੀਂ ਹੈਗੀ ਪੰਜ ਹਜ਼ਾਰ ਰੁਪਏ ਦੇਣ ਦਾ।
ਹਾਂ, ਪੰਜ ਹਜ਼ਾਰ ਰੁਪਏ ਬਹੁਤ ਬਹੁਤ ਹੋ ਜਾਂਦਾ। ਹਾਂ, ਬਾਕੀ ਤੁਸੀਂ ਅੱਜ ਬਈ ਅਮਰਜੀਤ ਪੰਜ ਕਮਾ ਕੇ ਦਿੱਤੀ ਆ, ਅਗਲੇ ਕਿਤੇ ਤੋਂ ਦਸ ਲੈ ਜੇ ਕੋਈ ਮੈਂ।
ਹਾਂ ਹੂੰ ਮੱਝਾਂ ਲੈ ਕੇ ਕਿੰਨੇ ਲੈ ਗਏ ਬਈ ਆਹ ਪਰਾਗਪੁਰ ਪਿੰਡ ਆ।
ਹੂੰ ਨਹੀਂ, ਉਸੇ ਬੰਦੇ ਦੀ ਗੱਲ ਕਰਦੇ ਆ ਬਈ, ਜੇ ਤੁਸੀਂ ਹੁਣ ਪੰਜ ਕਮਾ ਕੇ ਦੇਤੀ, ਅਗਲਾ ਤੁਹਾਡੇ ਕੋਲ ਫੇਰ ਆਊਗਾ, ਤੁਹਾਨੂੰ ਫੋਨ ਤੇ ਕਹਿ ਦੂ ਵੀ ਅਮਰਜੀਤ ਭੇਜ ਦੇ।
ਹਾਂਜੀ ਹਾਂ। ਹੂੰ ਹੂੰ ਭੇਜ ਦਿਆਂ,
ਜੇ ਤੁਸੀਂ ਅੱਜ ਵੀਹ ਦੀ ਚੇਪੀ ਧਰੀ ਹੋਈ, ਉਹਨੂੰ ਕੋਈ ਨਾ ਕੋਈ ਤਾਂ ਕਹਿ ਦੂ ਵੀ ਤੇਰੀ ਮੱਝ ਇੰਨੀ ਮਹਿੰਗੀ ਹੈ, ਕਿਉਂਕਿ ਇੰਨੀ ਮਹਿੰਗੀ ਤਾਂ ਅਗਲੇ ਨੂੰ ਪਤਾ ਲੱਗ ਹੀ ਜਾਂਦਾ, ਉਹ ਬੰਦਾ ਆਉਂਦਾ ਵੀ ਨਹੀਂ ਮੁੜ ਕੇ।
ਮੁੜ ਕੇ ਆਉਂਦੇ ਨਹੀਂ ਬਈ। ਹੁਣ ਮੇਰੇ ਕੋਲ ਮੱਝ ਕੋਈ ਲੈਣ ਆਉਂਦਾ, ਹੁਣ ਆਲ ਉਹ ਉਹ ਕਿਹੜਾ ਅਨਪੜ੍ਹ ਆ ਕੋਈ ਬੰਦਾ, ਐਂ ਤਾਂ ਨੌਲੇਜ ਹੈਗੀ ਆ ਵੀ ਵੀ ਸਵਾ ਲੱਖ ਵਾਲੀ ਇੱਕ ਦੋ ਲੱਖ ਵਾਲੀ ਮੈਂਸ ਆ ਗਈ।
ਹੂੰ ਇੰਨੀ ਕੁ ਤਾਂ ਹੁੰਦੀ ਹੈ। ਹੂੰ
ਹੁਣ ਜੇ ਲ- ਸਵਾ ਲੱਖ ਵਾਲੀ ਨੂੰ ਮੈਂ ਡੇਢ ਕਹੂੰਗਾ, ਉਹ ਅਗਲਾ ਕਹੂ ਮੈਂ ਐਂ ਕਰਕੇ ਦੱਸਦਾ, ਫਿਰ ਰਹੀ ਰਹੀ ਕਰਦਾ ਵਾ।
ਹੂੰ ਠੀਕ ਹੈ।
ਜਿਹਨੂੰ ਭਾਅ 'ਚ ਲੱਗਦੀ ਉਹ ਮਿੰਟ 'ਚ ਖਿੱਚ ਕੇ ਵੀ ਲੈ ਜਾਂਦਾ।
ਹੂੰ
ਹੁਣ ਮੈਨੂੰ ਲੋਕਲ ਇੱਥੇ ਜਿਹੜੇ ਚੋਕ ਕੇ ਲੈ ਕੇ ਜਾਂਦੇ ਨੇ ਉਹ ਘੱਟ ਨੇ, ਆਨਲਾਈਨ ਮੈਸਾਂ ਮੰਗਵਾਉਣ ਮੇਰੇ ਕੋਲ ਵੱਧ ਨੇ।
ਹੂੰ ਹੁਣ ਜ਼ਿਆਦਾ।
ਉਹਨਾਂ ਨੂੰ ਮੱਝ ਵੀ ਸਹੀ ਭਾਅ 'ਚ ਮਿਲਦੀ ਆ, ਕਿਰਾਇਆ ਪਾ ਕੇ ਮੱਝ ਘਰੇ ਪਹੁੰਚਦੀ ਵੀ ਸਹੀ ਅਹ, ਭਾਅ 'ਚ ਮਿਲਦੀ ਆ।
ਹੂੰ ਜੇ ਬਈ ਆਪਣੇ ਆਪਣੇ ਧੰਦੇ ਵੱਲ ਹੀ ਆਉਣੇ, ਵੀ ਸਾਰੇ ਬੰਦੇ ਬਿਜ਼ਨਸ ਨਹੀਂ ਕਰ ਸਕਦੇ, ਸਾਰੇ ਬੰਦੇ ਨੌਕਰੀਆਂ ਨਹੀਂ ਕਰ ਸਕਦੇ ਹਨਾ, ਵੀ ਸਾਰੇ ਬੰਦੇ ਤਾਂ ਜੇ ਇਹ ਕੰਮ 'ਚ ਆ ਜਾਣ, ਵੀ ਜਿਹੜੇ ਆਪਣੇ ਮੰਨ ਲਓ ਜ਼ਿਮੀਂਦਾਰ ਭਾਈ ਆ ਗਏ ਖੇਤੀ ਨਾਲ ਰਿਲੇਟਡ, ਉਹੀ ਇਹ ਧੰਦੇ ਨੂੰ ਕਰ ਸਕਦੇ ਆ।
ਹੂੰ ਹੂੰ
ਉਹ ਜਵਾਕ ਬਾਹਰ ਜਾ ਰਹੇ ਆ ਜਾਂ ਪ੍ਰਾਈਵੇਟ ਪੰਦਰਾਂ ਵੀਹ ਹਜ਼ਾਰ ਦੀ ਨੌਕਰੀ ਕਰ ਰਹੇ ਆ ਨਾ, ਅਮਰਜੀਤ ਬਾਈ ਉਹਨਾਂ ਨੂੰ ਕੀ ਸੇਧ ਦੇਣੀ ਚਾਹੂਗਾ ਵੀ ਯਾਰ ਤੁਸੀਂ ਇਹ ਕੰਮ ਕਰੋ?
ਹੂੰ ਵੀਰੇ ਮੈਂ ਸਿਹਤ ਦੇ ਨਾਲ ਤਾਂ ਕੌਣ ਆ, ਉਹ ਵੀ ਆਪਣੇ ਭਰਾ ਹੀ ਨੇ ਨਾ, ਤੇ ਹਾਂ ਉਹ ਵੀ ਸਮਝਦਾਰ ਭਰਾ ਨੇ।
ਹੂੰ ਨਹੀਂ, ਤੁਹਾਡਾ ਐਕਸਪੀਰੀਅੰਸ ਆ ਨਾ ਬਈ। ਹੂੰ
ਪਰ ਇੰਨੀ ਗੱਲ ਆ ਯਾਰ ਵੀ ਆਪਦੇ ਘਰੇ ਹੁੰਦੇ ਹੋਏ ਬਾਹਰ ਕਿਉਂ ਵੀ ਉਹ ਕਿਸੇ ਦੇ ਘਰ, ਅਹ, ਚੋਰੀ ਵਾਲੇ ਕ- ਗੁਲਾਮੀ ਵਾਲੇ ਕੰਮ ਆ, ਜਦੋਂ ਘਰੇ ਆਪਾਂ ਰਾਜੇ ਬਣ ਸਕਦੇ ਆਂਗੇ ਵੀ ਕਿਉਂ ਕਿਸੇ ਦੀ ਗੁਲਾਮੀ ਗੱਲ ਪਾਉਣੀ ਹੈਗੀ ਨਾ।
ਹੂੰ ਹੂੰ
ਤੇ ਹੁਣ ਤੁਸੀਂ ਪੰਦਰਾਂ ਹਜ਼ਾਰ ਰੁਪਈਆ ਕੰਮ, ਮੈਂ ਮੈਂ ਆਪਦੀ ਗੱਲ ਕਰਦਾ, ਮੈਂ ਦਸ ਹਜ਼ਾਰ ਨੌ ਹਜ਼ਾਰ ਤਨਖਾਹ ਲੈਂਦਾ ਸੀਗਾ, ਜਾ ਕੇ ਆਪਦੀ ਗੱਡੀ ਤੇ ਕੱਪੜਾ ਮਾਰਦਾ ਸੀ, ਠੀਕ।
ਹੂੰ ਹੂੰ
ਘਰੇ ਮ- ਮੱਝ ਨਮਾਉਣੀ ਵਾਲੇ ਨੂੰ ਔਖੀ ਲੱਗਦੀ ਹੈ, ਗੱਡੀ ਧਵਾਉਣੀ ਵਾਲਾ ਕਹਿੰਦਾ ਮੈਂ ਰਾਜਾ ਬਣ ਗਿਆ।
ਹੂੰ ਹੂੰ
ਉਹ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਮਹਿਸੂਸ ਨਹੀਂ ਹੁੰਦੀ ਜਦੋਂ ਸੈਂਟ ਲਾ ਕੇ ਲੈਂਦਾ, ਪੱਗ ਬੰਨ੍ਹ ਕੇ ਮੋਟਰਸਾਈਕਲ ਦੇ ਪਿੰਡ ਵਿੱਚ ਜਾਂਦਾ, ਅਗਲਾ ਕਹਿੰਦਾ ਯਾਰ ਵੀ ਇਹ ਮੁੰਡਾ ਕੰਮ ਕਰਦਾ ਗਾ।
ਹੂੰ ਕੰਮ ਕਰਦਾ।
ਜੇ ਘਰ ਘਰੇ ਕਰਦਾ, ਉਹਨੂੰ ਆਪਣੇ ਲੋਕਾਂ ਦੀ ਵੀ ਥੋੜ੍ਹੀ ਜਿਹੀ ਨਲਾਇਕੀ ਹੈ ਯਾਰ, ਉਹਨੂੰ ਅਨਪੜ੍ਹ ਕਹਿੰਦੇ ਨੇ।
ਹੂੰ ਹੂੰ
ਜਿਹੜਾ ਬੰਦਾ ਘਰੇ ਕੰਮ ਕਰਦਾ ਉਹਦੀ ਕਦਰ ਨਹੀਂ ਕਰਦੇ, ਘਰੇ ਵੀ ਨਹੀਂ ਕਰਦੇ, ਬਾਹਰ ਤਾਂ ਕਿਸੇ ਨੇ ਕੀ ਕਰਨੀ।
ਹੂੰ
ਜਿਹੜਾ ਬੰਦਾ
ਬਾਹਰ ਵੀ ਬਈ ਕਿਹਾ ਜਾਂਦਾ ਨਾ ਵੀ ਹੁਣ ਬੰਦਾ ਗੋਹਾ ਸਿੱਟਣ ਲੱਗ ਗਿਆ, ਚੰਗੀ ਭਲੀ ਨੌਕਰੀ ਸੀ, ਇਹ ਵੀ ਲੋਕਾਂ ਦੀ ਆਪਣੀ ਥੋੜ੍ਹੀ ਮੈਂਟੈਲਿਟੀ ਲਾ ਲਓ।
ਹਾਂ ਆਪਣੇ ਲੋਕਾਂ ਦੀ ਨਲਾਇਕੀ ਹੈ ਬਈ, ਅਹ ਪਰਿਵਾਰ ਦੀ ਵੀ ਆ।
ਹੂੰ ਹੂੰ ਪਰਿਵਾਰ ਦੀ ਵੀ।
ਹੁਣ ਘਰੇ ਆਗਾ, ਚਾਹੇ ਮੇਰੇ ਘਰੇ ਜਿਹਦੇ ਮਰਜ਼ੀ ਘਰੇ ਆ, ਜਿਹੜਾ ਬੰਦਾ ਚਾਹੇ ਆ ਦਸ ਹਜ਼ਾਰ ਤਨਖਾਹ ਲੈਂਦਾ, ਬਾਹਰ ਕਿਸੇ ਨੌਕਰੀ ਕਰਦਾ, ਉਹਨੂੰ ਉਹਦੀ ਇੱਜ਼ਤ ਜ਼ਿਆਦਾ ਘਰੇ।
ਹੂੰ ਹੂੰ
ਚਾਹੇ ਘਰੇ ਬੰਦਾ ਬਿਜ਼ਨਸ ਕਰਕੇ ਪੰਜਾਹ ਹਜ਼ਾਰ ਕਮਾਉਂਦਾ, ਉਹਦੀ ਕੀ ਇੱਜ਼ਤ ਹੈ?
ਹੂੰ
ਘਰ ਘਰ ਹੀ ਹਾਲ ਆ, ਮੇਰੇ ਘਰੇ ਵੀ ਚਾਹੇ ਜਿਹਦੇ ਮਰਜ਼ੀ ਲੈ,
ਹੂੰ ਹੂੰ
ਆਪਣੇ ਨਲਾਇਕੀ ਲੋਕਾਂ ਦੀ ਵੀ ਜ਼ਿਆਦਾ ਹੈਗੀ।
ਹੂੰ ਸਹੀ ਗੱਲ ਹੈ।
ਤੇ ਬਾਕੀ ਭਰਾਵਾਂ ਜਿਹੜੇ ਵੀਰ ਬਾਹਰ ਗਏ ਹੋਏ ਨੇ ਜਾਂ ਨੌਕਰੀ ਕਰਦੇ ਨੇ ਹਨਾ, ਜਿੰਨਾ ਕੁ ਹੋ ਸਕੇ ਯਾਰ, ਚਾਹੇ ਤੁਸੀਂ ਬਾਹਰੋਂ ਲੱਖ ਰੁਪਇਆ ਕਮਾਉਣਾ, ਤੁਸੀਂ ਘਰੇ ਵੀਹ ਹਜ਼ਾਰ ਰੁਪਇਆ ਕਮਾ ਲਓ, ਉਹ ਵਧੀਆ।
ਹੂੰ ਹੂੰ ਠੀਕ ਹੈ। ਵੀ ਜਿਹੜੇ ਬਾਹਰ ਗਏ ਵੇ ਆ, ਨਾਲੇ ਤਾਂ ਘਰਦਿਆਂ ਤੋਂ ਦੂਰ ਆ ਉਹ, ਪਰਿਵਾਰ ਤੋਂ ਦੂਰ ਆ।
ਵੀਹ ਹਜ਼ਾਰ ਤੁਹਾਨੂੰ ਪਰਿਵਾਰ ਤੋਂ ਦੂਰ ਨੇ ਬਈ ਆ। ਹਾਂ, ਨਾਲੇ ਬਾਕੀ ਕੋਈ ਜ਼ਿੰਦਗੀ ਨਹੀਂ ਬਈ ਉਹਨਾਂ ਦੀ, ਕਹਿਣ ਨੂੰ ਕੁਛ ਵੀ ਆ, ਉਹਨਾਂ ਨੂੰ ਵੀ ਪਤਾ।
ਹੂੰ ਹੂੰ
ਉਹ ਇਕੱਲੇ ਬਹਿ ਕੇ ਰੋਂਦੇ ਨੇ, ਜਿਹੜੇ ਬਾਹਰ ਬੈਠੇ ਨੇ ਇਕੱਲੇ ਬਹਿ ਕੇ ਰੋਂਦੇ ਨੇ।
ਹੂੰ ਹੂੰ ਆਪਣਾ ਵੀ ਫਿਰ ਆਪਣਾ ਭਰਾ ਵੀ ਮੈਨੂੰ ਲੱਗਦਾ ਬਾਹਰ ਆ।
ਹਾਂ, ਪਰਾਗਪੁਰ ਗਿਆ ਹੋਇਆ ਉੱਥੇ, ਕੀ ਉਹਦਾ ਨਾਂ, ਪੁਰਤਗਾਲ ਗਿਆ ਹੋਇਆ।
ਹੂੰ ਪੁਰਤਗਾਲ ਗਿਆ। ਹੂੰ
ਤੇ ਉਹ ਹੁਣ ਆ ਮਹੀਨੇ ਡੇਢ ਮਹੀਨੇ 'ਚ ਕਾਰਡ ਬਣੂਗਾ, ਉਸ ਤੋਂ ਬਾਅਦ ਫਿਰ ਉਹ ਆਊਗਾ।
ਹੂੰ ਠੀਕ ਹੈ, ਉਹਦੀ ਤੁਹਾਡੇ ਨਾਲ ਗੱਲ ਹੁੰਦੀ ਰਹੂ ਉਹ।
ਹੁੰਦੀ ਹੁੰਦੀ ਆ ਤੇ ਆ ਰਿਹਾ ਗਾ।
ਠੀਕ ਹੈ, ਵੀ ਆ ਰਿਹਾ ਪਰਮਾਨੈਂਟ। ਹੂੰ
ਤੇ ਉਹ ਕਹਿੰਦਾ ਵੀ ਪੰਜ ਛੇ ਮਹੀਨੇ ਇੱਥੇ ਲਾ ਜਾ ਕਰੂੰ ਵੀ ਚੱਲ। ਦੱਸਾਂ ਕੀ ਹੈ ਵੀਰੇ, ਹਰੇਕ ਹੁਣ ਉਹ ਵੀਰ ਬਾਹਰ ਗਏ ਹੋਏ ਨੇ ਨਾ, ਉਹਨਾਂ ਦੇ ਕਾਰਡ ਬਣ ਗਏ।
ਹੂੰ ਹੂੰ
ਆਪਾਂ ਨਹੀਂ ਕਹਿੰਦੇ ਵੀ ਸਾਰੀ ਉਮਰ ਲਈ ਇੱਥੇ ਆਓ, ਉੱਥੇ ਵੀ ਲਿੰਕ ਬਣਾ ਕੇ ਰੱਖੋ।
ਹੂੰ
ਹਾਲਾਤਾਂ ਦਾ ਨਹੀਂ ਪਤਾ ਕਿ ਕਿੱਧਰ ਕੀ ਹਾਲਾਤ ਹੋ ਜਾਣ।
ਹਾਂ, ਹਾਲਾਤ ਹੂੰ
ਹਾਂ, ਮੈਂ ਉਹਨੂੰ ਵੀ ਕਿਹਾ ਵੀ ਤੂੰ ਠੀਕ ਆ ਪੱਕੇ ਤੌਰ ਤੇ ਨਹੀਂ, ਕਾਰਡ ਬਣਾ ਕੇ ਆ ਜਾ ਤੇ ਪੰਜ ਛੇ ਮਹੀਨੇ ਇੱਥੇ ਲਾ ਜਾ ਕਰ, ਬਾਕੀ ਉੱਥੇ ਚਲਾ ਜਾ, ਠੀਕ ਆ।
ਹੂੰ ਹੂੰ ਹੂੰ
ਤੇਰਾ ਖਬਰ ਕਿੱਥੇ ਅਹ, ਕੀ ਹਾਲਾਤ ਹੋਣੇ ਨੇ ਇੱਥੇ, ਉਹਦਾ ਫਰਕ ਤਾਂ ਪੈਂਦੀ ਹੈ ਯਾਰ।
ਹੂੰ
ਜੇ ਆਪਾਂ ਕਿਸੇ ਇੱਕੋ ਦੂਜੇ ਪਾਸੇ ਦੋ ਦੇਸ਼ਾਂ 'ਚ ਸਿਲੈਕਟ ਹੋਈਏ, ਜਿੱਥੇ ਮਰਜ਼ੀ ਰਹਿ ਹੋਵੇ।
ਹੂੰ ਇਹ ਕਿਤੇ ਨਾ ਕਿਤੇ ਵੀ ਬੰਦੇ ਦੀ ਆਮਦਨ ਜ਼ਰੂਰੀ ਹੁੰਦੀ ਹੈ। ਜਦੋਂ ਮੰਨ ਲਓ ਤੁਸੀਂ ਉਹ ਜੋਬ ਕਰਦੇ ਸੀ ਦਸ ਹਜ਼ਾਰ ਦੀ, ਉਹ ਬਾਈ ਉੱਥੇ ਪੈਂਤੀ ਚਾਲੀ ਹਜ਼ਾਰ ਰੁਪਏ ਕਮਾਉਂਦਾ ਹੋਊਗਾ।
ਹੂੰ
ਮੰਨ ਲਓ ਜਿਹੜੇ ਬਾਹਰਲੇ ਇੰਨੀ ਕੁ ਤਨਖਾਹ ਹੁੰਦੀ ਹੈ ਚਾਲੀ ਕੁ ਹਜ਼ਾਰ ਰੁਪਏ, ਉਦੋਂ ਉਹ ਬੰਦਾ ਫੋਰਸ ਕਰਦਾ ਵੀ ਯਾਰ ਤੂੰ ਵੀ ਇੱਧਰ ਆ ਜਾ, ਚਲੋ ਬੰਦਾ ਪਰਿਵਾਰ ਰੁਝੇਵੇਂ ਹੁੰਦਾ, ਬੰਦਾ ਹਰ ਇੱਕ ਜਾ ਨਹੀਂ ਸਕਦਾ।
ਹੂੰ ਹਾਂ ਹਾਂ ਹੂੰ ਹੂੰ
ਹੁਣ ਤੁਸੀਂ ਇੱਥੇ ਲੱਖ ਰੁਪਇਆ ਮਹੀਨਾ, ਡੇਢ ਲੱਖ ਰੁਪਇਆ ਮਹੀਨਾ ਕਮਾਉਂਦੇ ਹੋ, ਤੁਸੀਂ ਵੀ ਫਿਰ ਉਹਨੂੰ ਗਾਈਡ ਇਸ ਤਰੀਕੇ ਨਾਲ ਕਰ ਰਹੇ ਹੋ ਵੀ ਯਾਰ ਆਹ ਆਪਾਂ ਕੰਮ ਵਧਾ ਲਈਏ ਨਾ, ਦੋ ਜਣਾਂ ਨੂੰ ਵੀ ਸੌਖਾ ਹੋ ਜਾਂਦਾ।
ਕਮਾਉਣੀ
ਕਿੰਨੇ ਵਧਾ ਲਓ ਹੂੰ
ਨਹੀਂ, ਉਹ ਉਹ ਆਪ ਵੀ ਮੰਨਦਾ ਵੇ ਹੁਣ ਜਦੋਂ ਮੈਂ ਦੱਸ ਦੱਸਦਾ ਕਮਾਈ ਦੱਸ ਦਿਆਂਗੇ ਤੇ ਉਧਰ ਤਾਂ ਉਹ ਪਰਿਵਾਰ ਛੱਡੀ ਬੈਠਾ ਤੇ ਉਹ ਨੀਂਦ ਨਹੀਂ ਪੂਰੀ ਉਹਦੀ ਵਿਚਾਰੇ ਦੀ।
ਹੂੰ ਹੂੰ ਉਹ ਵੀ ਮੈਰਿਡ ਨੇ?
ਨਹੀਂ ਨਹੀਂ ਮੈਂ ਹਾਂ, ਉਹਦੀ ਨੀਂਦ ਨਹੀਂ ਪੂਰੀ ਹੋਈ ਤਾਂ ਵੀ ਨਹੀਂ ਇੰਨਾ ਉੱਪਰ ਕਮਾ ਕਮਾ ਰਿਹਾ ਵਿਚਾਰਾ ਹਨਾ।
ਹਾਂ। ਹੂੰ ਹੂੰ।
ਤੇ ਬਾਕੀ ਖਰਚੇ ਵਾਲੇ ਨੇਗੇ, ਹਰੇਕ ਚੀਜ਼ ਮੁੱਲ ਦੀ ਹੈਗੀ।
ਖਰਚੇ। ਹੂੰ।
ਤੇ ਇੱਥੇ ਆ ਕੇ ਕੋਈ ਖਰਚਾ ਵੀ ਨਹੀਂ ਬਈ, ਸਾਰਾ ਕੁਝ ਘਰ ਦੀ ਹੈਗੀ ਤੇ ਇਨਕਮ ਉਹਦੋਂ ਵੱਧ ਹੋਣੀ ਹੈਗੀ। ਤੇ ਉਹ
ਬਾਕੀ ਚਾਹੇ ਅਮਰਜੀਤ ਤਿੰਨ ਚਾਰ ਵਜੇ ਉੱਠਦਾ, ਉਹਨੂੰ ਮਿਲਦੀ ਵੀ ਪੱਕੀ ਪਕਾਈ ਹੈ ਨਾ ਬਾਈ।
ਉਹ ਤਾਂ ਮਿਲਦੀ ਹੈ, ਚਾਹ ਵੀ ਬਣਾ ਬਣਾ ਸਭ ਕੁਝ ਮਿਲਦਾ ਬਈ।
ਹਾਂ, ਉੱਥੇ ਸਾਰਾ ਕੁਝ ਬਣਾਉਣਾ ਪੈਂਦਾ।
ਹਾਂ, ਉਹ ਵਿਚਾਰੇ ਨੂੰ ਔਖਾ ਬਹੁਤਾ।
ਪਰ ਉੱਥੇ ਐਂ ਜੇ ਆ ਵੀ ਆਪਣੇ ਲੋਕ ਐਂ ਦੇਖ ਲੈਂਦੇ ਆ ਵੀ ਇਹ ਬੰਦਾ ਬਾਹਰੋਂ ਆਇਆ, ਉੱਥੇ ਦੀ ਚਮਕ ਧਮਕ ਦੇਖ ਲੈਂਦੇ ਆ, ਪਰ ਉਹ ਬੰਦੇ ਵੀ ਲੁਕਾਉਂਦੇ ਉਹ ਚੀਜ਼ਾਂ ਨੂੰ ਵੀ ਸਾਨੂੰ ਕਿੰਨਾ ਕੰਮ ਕਰਨਾ ਪੈਂਦਾ ਨਾ, ਵੀ ਦਿਖਾਇਆ ਨਹੀਂ।
ਹਾਂ ਬਈ, ਬਾਹਰਲੇ ਮੇਰੇ ਨਾਲ ਡੇਲੀ ਕੀ ਕਹਿਣਾ, ਕੋਈ ਦਿਨ ਲੰਘਦਾ ਨਹੀਂ, ਡੇਲੀ ਗੱਲ ਹੁੰਦੀ ਆ।
ਹੂੰ
ਉਹ ਔਖੇ ਬਹੁਤ ਨੇ, ਬਹੁਤ ਲੋਕ ਨੇ ਜਿਹੜੇ ਵਾਪਸ ਆ ਰਹੇ ਨੇਗੇ, ਮੇਰੇ ਤੋਂ ਮੱਝਾਂ ਵੀ ਲੈ ਕੇ ਗਏ ਨੇ।
ਹੂੰ
ਤੇ ਹੁਣ ਵੀ ਗੱਲ ਹੋ ਰਹੀ ਹੈਗੀ, ਕਹਿੰਦੇ ਵੀ ਆਵਾਂਗੇ ਫਲਾਣੇ ਮਹੀਨੇ 'ਚ ਆਵਾਂਗੇ, ਮੱਝਾਂ ਤਿਆਰ ਰੱਖਿਓ।
ਹੂੰ
ਆਉਣ ਨੂੰ ਬਹੁਤ ਤਿਆਰ ਬੈਠੇ ਨੇਗੇ, ਆ ਵੀ ਰਹੇ ਨੇਗੇ। ਤੇ ਜਿਹੜੇ ਉੱਥੇ ਬੈਠੇ ਨੇਗੇ ਪਰਿਵਾਰ ਵਾਸਤੇ ਮੱਝਾਂ ਲੈਂਦੇ ਨੇਗੇ, ਉਹਨਾਂ ਨਾਲ ਮੇਰੇ ਵੀਹ ਵੀਹ ਅੱਧਾ ਅੱਧਾ ਘੰਟਾ ਗੱਲ ਹੁੰਦੀ ਆ।
ਹੂੰ ਹੂੰ ਹੂੰ।
ਪਛਤਾ ਰਹੇ ਨੇ, ਕਹਿੰਦਾ ਵੀ ਇੱਥੇ ਅਸੀਂ ਫਸੇ ਬੈਠੇ ਹਾਂ, ਨਾ ਘਰੇ ਜਾ ਜਾਣ ਜੋਗੇ ਨਾ ਘਰ ਇੱਥੇ ਦੋਵੇਂ ਜੋਗੇ ਨੇ।
ਠੀਕ ਆ। ਹੂੰ। ਠੀਕ ਆ ਬਾਈ।
ਇਹ ਯਾਰ ਘਰ ਦੀ ਇੱਥੇ ਰਾਜੇ ਬਣੇ ਹੋਏ ਆ ਯਾਰ, ਆਪਾਂ ਉੱਥੇ ਗੁਲਾਮੀ ਕਰਨੀ ਮੈਨੂੰ ਤਾਂ ਚੰਗੀ ਤਾਂ ਨਹੀਂ ਲੱਗਦੀ।
ਹੂੰ
ਬਾਕੀ ਚਲੋ ਹਰੇਕ ਦੇ ਆਪੋ ਆਪਣੇ, ਚਲੋ ਕਿਸੇ ਦੀ ਮਜਬੂਰੀ ਹੁੰਦੀ ਆ ਨਾ, ਕਿਸੇ ਦਾ ਨਾ ਹਾਲਾਤ ਨਹੀਂ ਹੁੰਦੇ ਵਧੀਆ ਨਾ, ਵੀ ਚੱਲ ਦੋ ਦੋ ਪੈਸੇ ਇੱਕ ਵਗ ਗਿਆ।
ਹੂੰ
ਜਿਹੜੇ ਚਾਲੀ ਚਾਲੀ ਵੀਹ ਵੀਹ ਤੀਹ ਚਾਲੀ ਪੰਜਾਹ ਪੰਜਾਹ ਕਿੱਲੇ ਵਾਲੇ ਨੇ ਉਹ ਵਗ ਗਏ ਆ, ਮੈਂ ਤਾਂ ਹੈਰਾਨ ਉਹਨਾਂ ਦੀ।
ਹੂੰ। ਸਹੀ ਗੱਲ ਆ।
ਬੰਦਾ ਬਾਹਰ ਕੀ ਕਰਨ ਜਾਂਦਾ? ਪੈਸੇ ਕਮਾਉਣ ਜਾਂਦਾ, ਠੀਕ ਆ।
ਪੈਸੇ ਕਮਾਉਣੇ।
ਜਿਹਦੇ ਡੇਢ ਡੇਢ ਦੋ ਕਿੱਲੇ ਦਾ ਮਾਲਕ ਆ, ਉਹਦੇ ਦਸ ਪੰਦਰਾਂ ਲੱਖ ਰੁਪਇਆ ਕਰਜ਼ ਚੜਿਆ ਪਿਆ, ਠੀਕ ਆ।
ਹੂੰ ਹੂੰ ਹੂੰ
ਉਹਨੂੰ ਮਜਬੂਰੀ ਆ, ਉਹ ਜਾ ਸਕਦਾ, ਚਾਹੇ ਦੋ ਵਿੱਘੇ ਵੇਚ ਕੇ ਤਿੰਨ ਵਿੱਘੇ ਵੇਚ ਕੇ ਬਾਹਰ ਵਗ ਗਿਆ, ਠੀਕ ਆ।
ਹੂੰ
ਉਹਨੇ ਕਰਜ਼ਾ ਵੀ ਲਾਉਣਾ, ਪਰਿਵਾਰ ਵੀ ਪਾਲਣਾ ਹਨਾ। ਜਿਹੜਾ ਚਾਲੀ ਕਿੱਲੇ ਪੰਜਾਹ ਕਿੱਲੇ ਦਾ ਮਾਲਕ ਆ, ਤੀਹ ਕਿੱਲੇ ਦਾ ਮਾਲਕ ਆ, ਉਹਨੂੰ ਕੀ ਮਜਬੂਰੀ ਪਈ?
ਹੂੰ। ਤੇ ਵੀ ਇਹ ਤੁਸੀਂ ਗੱਲ ਛੇੜੀ, ਇਹਦੇ ਨੈਗੇਟਿਵ ਕਮੈਂਟ ਆਉਂਦੇ ਹੁੰਦੇ ਆ ਇਸ ਚੀਜ਼ ਨਾਲ ਵੀ ਚਾਲੀ ਪੰਜਾਹ ਕਿੱਲਿਆਂ ਵਾਲਾ ਬੰਦਾ ਉੱਧਰ ਵਗ ਗਿਆ।
ਹੂੰ
ਉਹ ਬੰਦੇ ਇੱਥੇ ਪ੍ਰਾਪਰਟੀ ਵੀ ਬਣਾ ਰਹੇ ਨੇ ਵਿੱਚੋਂ, ਸਾਰੇ ਬੰਦੇ ਨਹੀਂ ਹੈਗੇ ਵੀ ਜਿਹੜੇ ਉੱਥੇ ਇੱਧਰ ਬਣਾ ਰਹੇ ਆ, ਜ਼ਮੀਨ ਬਣਾ ਰਹੇ ਆ।
ਹੂੰ ਜਿਹੜੀ ਜਿਹੜੇ ਪ੍ਰਾਪਰਟੀ ਕਰਦਾ ਉੱਥੇ ਜਾ ਕੇ ਦੇਖਿਆ ਕਰ, ਭਈਆਂ ਨੂੰ ਬੁਰਾ ਹਾਲ ਆ।
ਹੂੰ ਹੂੰ। ਤੇ ਫਿਰ ਉਹਨਾਂ ਦੇ ਜਵਾਕ ਤਾਂ ਨਹੀਂ ਆਉਣੇ ਬਈ ਹਨਾ, ਉਹਨਾਂ ਦੀ ਪੀੜ੍ਹੀ ਵੀ ਖਤਮ ਹੁੰਦੀ ਹੈ।
ਕਿਹੜੇ ਖਤਮ ਹੋ ਗਈ।
ਜਿਹੜੇ ਜਿਹੜੇ ਬੰਦੇ ਹੁਣ ਮੰਨ ਲਓ ਪਰਮਾਨੈਂਟ ਉੱਥੇ।
ਸਾਡੇ ਪਿੰਡ 'ਚ ਕਈ ਕਈ ਘਰ ਖਾਲੀ ਹੋ ਗਏ, ਜਿੰਦੇ ਲੱਗੇ
ਹੂੰ ਹੂੰ
ਲੱਗ ਗਏ, ਹਾਲੇ ਆਉਣ ਵਾਲੇ ਹੋਰ ਲੱਗਣਗੇ।
ਹੂੰ
ਘਰ ਖਾਲੀ ਹੋ ਗਏ, ਰਿਸ਼ਤੇਦਾਰੀਆਂ ਟੁੱਟ ਗਈਆਂ, ਲਿੰਕ ਟੁੱਟ ਗਏ, ਮਗਰ ਪੈਸੇ ਦੀ ਆਪਾਂ ਨੇ ਕੀ ਸਿਰ ਤੇ ਚੱਕਣਾ ਬਈ ਆਪਾਂ ਨੇ।
ਹੂੰ। ਬਾਕੀ ਜਦੋਂ ਆਪਣੇ ਜਵਾਕ ਹੀ ਨਾ ਮੁੜੇ।
ਜਵਾਕ ਹੀ ਨਹੀਂ ਮੁੜੇ, ਜਵਾਕਾਂ ਨੂੰ ਚਾਚੇ ਤਾਇਆਂ ਦੀ ਨਹੀਂ ਪਤਾ,
ਹੂੰ ਹੂੰ
ਪੈਸੇ ਆਪਾਂ ਸਿਰ 'ਤੇ ਮਾਰਨਾ ਬਈ।
ਹੂੰ। ਉਹ ਤਾਂ ਉੱਧਰਲੀ ਲਾਈਫ ਤੇ ਉਹ ਆਦੀ ਹੋ ਜਾਣਗੇ।
ਹਾਂ, ਮੇਰਾ ਪੂਰਾ ਅੱਜ ਲੋਕਾਂ ਲੋਕਾਂ ਨੇ ਪੈਸਾ ਦੇਖ ਲਿਆ, ਪੈਸਾ ਕਿਹਦੇ ਵਾਸਤੇ ਕਮਾਉਣਾ।
ਹੂੰ। ਜਿਵੇਂ ਤੁਸੀਂ ਤੁਸੀਂ ਕਹਿਣਾ ਵੀ ਬਾਹਰਲੇ ਲੋਕ ਆ, ਇੰਟਰਵਿਊ ਤਾਂ ਆਪਣੀ ਲੰਮੀ ਹੋ ਜਾਂਦੀ, ਚਲ ਹੁਣ ਗੱਲਾਂ ਛਿੜ ਪਈਆਂ।
ਇਹ
ਜਿਹੜੇ ਬੰਦੇ ਮੰਨ ਲਓ ਦੂਜੇ ਸਕੂਲਾਂ 'ਚ ਪੜ੍ਹਦੇ ਨੇ, ਜਿਹੜੇ ਚਾਰ ਪੰਜ ਵਜੇ ਮੰਨ ਲਓ ਅਕੈਡਮੀਆਂ ਕਹਿੰਦੇ, ਚਾਰ ਪੰਜ ਵਜੇ ਛੁੱਟੀ ਮਿਲਦੀ ਸੀ, ਜੋ ਉਹ ਵੀ ਭੁੱਲ ਜਾਂਦੇ ਵੀ ਆ ਮੇਰਾ ਚਾਚਾ ਲੱਗਦਾ ਕਿ ਤਾਇਆ ਲੱਗਦਾ ਨਾ, ਬਾਹਰ ਵਾਲੇ ਨੇ ਤਾਂ ਯਾਦ ਕਿੱਥੋਂ ਰੱਖਣਾ।
ਹਾਂਜੀ ਹਾਂਜੀ। ਪੜ੍ਹਾਈ ਜ਼ਿਆਦਾ ਯਾਰ, ਬਾਹਲੀ ਜ਼ਿਆਦਾ ਲੋਕ ਬੱਚਿਆਂ ਦੇ ਬਾਹਲਾ ਪਾ ਪਾ ਰੱਖਿਆ ਗਾ।
ਹੂੰ
ਮੈਂ ਵੀ ਪ- ਪਰਿਵਾਰ ਨੂੰ ਬੱਚਿਆਂ ਨੂੰ ਕਹਿਣਾ ਹੁੰਦਾ ਆ ਵੀ ਇੰਨਾ ਲੋੜ ਨਾ ਪਾਓ, ਵੀ ਅੱਸੀ ਨੱਬੇ ਪਰਸੈਂਟ ਨੰਬਰ ਆ ਜਾਣ ਬਹੁਤ ਆ, ਵਾਧੂ ਨੇ, ਠੀਕ ਆ।
ਹੂੰ ਹੂੰ। ਠੀਕ ਆ।
ਬਾਕੀ ਦਾ ਬੱਚਿਆਂ ਨੂੰ ਬਿਜ਼ਨਸ ਆਉਂਦਾ, ਤੋਰ ਕੇ ਦੇਣਾ ਹੁੰਦਾ। ਜੇ ਗੁਲਾਮੀ ਕਰਾਉਣੀ ਹੈ, ਜਿਹੜੇ ਤੁਸੀਂ ਐਂ ਦੇਖ ਲਓ ਪਚਾਨਵੇਂ ਤੋਂ ਸਤਾਨਵੇਂ ਅਠਾਨਵੇਂ ਪਰਸੈਂਟ ਵਾਲੇ ਨੇ, ਉਹਨਾਂ ਦੀ ਇੰਨੀ ਨੌਲੇਜ ਨਹੀਂ।
ਹੂੰ ਹੂੰ। ਉਹ ਕਿਤਾਬੀ ਕੀੜੇ ਕਹੇ।
ਉਹ ਕਿਤਾਬੀ ਕੀੜੇ ਨੇ, ਉਹ ਕਿਤਾਬੀ ਕੀੜੇ ਨੇ, ਨਾ ਤਾਂ ਉਹਨੂੰ ਕਿਸੇ ਨਾਲ ਹੱਸਣਾ ਖੇਡਣਾ, ਨਾ ਬੈਠਣਾ ਉੱਠਣਾ ਬੈਠਣਾ, ਕੁਛ ਨਹੀਂ ਪਤਾ ਹੁੰਦਾ।
ਹੂੰ ਹੂੰ।
ਜਿਹੜੇ ਅੱਸੀ ਨੱਬੇ ਪਰਸੈਂਟ ਵਾਲੇ ਨੇ, ਇਹ ਹਲੇ ਬੱਚੇ ਵਧੀਆ ਨੇ।
ਠੀਕ ਆ।
ਉਹਨਾਂ ਨੂੰ ਹਰੇਕ ਨਾਲ ਉੱਠਣਾ ਬੈਠਣਾ, ਗੱਲਬਾਤ ਕਰਨਾ ਵੀ ਆਉਂਦਾ, ਰਿਸ਼ਤੇਦਾਰੀ ਨਿਭਾਉਣਾ ਵੀ ਆਉਂਦਾ ਗਾ।
ਤੁਹਾਡੇ ਬੱਚੇ ਕਿਹੜੇ ਬੋਰਡ 'ਚ ਕੋਈ ਪੜ੍ਹਦੇ, ਕੋਈ ਘਰ ਦਾ ਜਵਾਕ?
ਹਾਂ, ਮੇਰੀ ਬੇਟੀ ਪੜ੍ਹਦੀ ਆ, ਆਹ ਸੱਤ ਸਾਲ ਦੀ ਆ।
ਕਿਹੜਾ ਕਿਹੜਾ ਬੋਰਡ ਆ ਜੀ?
ਆਹੀ ਕੀ ਆ ਉਹਨਾਂ ਨੂੰ ਪੰਜਾਬ ਬੋਰਡ।
ਪੰਜਾਬ ਬੋਰਡ 'ਚ ਹੀ ਪੜ੍ਹਦੇ ਆ।
ਹੂੰ, ਪੰਜਾਬ ਬੋਰਡ 'ਚ ਪੜ੍ਹਦੇ।
ਠੀਕ ਹੈ। ਵੈਸੇ ਅਮਰਜੀਤ ਦੀ ਕਪੈਸਿਟੀ ਹੈਗੀ ਸੀ ਬੀ ਐਸ ਈ 'ਚ ਪੜ੍ਹਾ ਸਕਦਾ ਪਰ।
ਜਿੱਥੇ ਮਰਜ਼ੀ ਜਾਣਾ।
ਹੂੰ।
ਨਾਲੇ ਲਾਇਆ ਵੀ ਮੈਂ ਆਹ ਕੀ ਆ ਜੋਤੀ ਸਾਰਾ ਗੁਰਦੁਆਰਾ ਸਾਹਿਬ ਸਕੂਲ ਚ ਲਾਈ ਹੋਈ ਆ।
ਠੀਕ, ਉਹਨਾਂ ਦੇ ਸਕੂਲ 'ਚ ਲਾਏ।
ਹਾਂ, ਮੈਂ ਪਹਿਲ ਮੇਰੀ ਆਇਆ ਵੀ ਗੁਰਬਾਣੀ ਸਿੱਖੇ, ਕਥਾ ਕੀਰਤਨ ਕਰਨਾ ਸਿੱਖੇ।
ਹੂੰ। ਹੂੰ।
ਪੜ੍ਹਾਈ ਮੈਨੂੰ ਕੋਈ ਜ਼ਰੂਰੀ, ਮੈਂ ਕਹਿ ਕੇ ਵੀ ਆਇਆ ਪ੍ਰਿੰਸੀਪਲ ਨੂੰ ਵੀ ਬੱਚਾ ਮੈਨੂੰ ਚਾਹੇ ਪੱਕਾ ਨਹੀਂ ਪਰਸੈਂਟੇਜ ਕੋਈ ਮਾਇਨਾ ਨਹੀਂ ਰੱਖਦੇ, ਵੀ ਗੁਰਬਾਣੀ ਨਾਲ ਜੋੜੋ ਇਹਨੂੰ ਤੇ ਹਾਂ ਵੀ ਕਥਾ ਕੀਰਤਨ ਕਰ ਕਰਨਾ ਸਿਖਾਓ।
ਹੂੰ। ਵੀ ਉਹਨੂੰ ਪਰਸੈਂਟੇਜ ਨਹੀਂ ਅਮਰਜੀਤ ਨੂੰ ਜ਼ਰੂਰੀ। ਹੂੰ। ਬੱਚੇ ਨੂੰ ਲਿਆਕਤ ਹੋਣੀ। ਹੂੰ।
ਗੱਤਕਾ ਵੀ ਸਿੱਖ ਰਹੀ ਹੈ, ਦਮਾਲਾ ਬੰਨ੍ਹਦੀ ਹੈ।
ਹੂੰ। ਹੂੰ।
ਬੇਟੇ ਨੂੰ ਵੀ ਐਂ ਆਗਾ ਉੱਥੇ ਲਾਊਂਗਾ ਤੇ ਕਹਿ ਕੇ ਆਊਂਗਾ ਵੀ ਪੜ੍ਹਾਈ ਕੋਈ ਘੱਟ ਕਰ ਲੈ, ਕੋਈ ਚੱਕਰ ਨਹੀਂ, ਕਥਾ ਕੀਰਤਨ ਆਉਣਾ ਚਾਹੀਦਾ, ਗੁਰਬਾਣੀ ਤੇ ਗੱਤਕਾ ਸਿੱਖੇ।
ਹੂੰ। ਬਾਕੀ ਤਾਂ ਜਵਾਕ ਦਾ ਵੱਡੇ ਹੋਏ ਦਾ ਇੰਟਰਸਟ ਪਤਾ ਲੱਗਦਾ ਤੁਹਾਡਾ ਮਤ।
ਉਹ ਤਾਂ ਹਾਂ, ਆਪ ਆਪ ਤਾਂ ਕਿਹੜਾ ਰੱਖੋ ਨਾ ਬਾਈ।
ਹੂੰ। ਵੀ ਤੁਹਾਡਾ ਮਤਲਬ ਅੱਜ ਤੁਹਾਡਾ ਤੁਹਾਡਾ ਮੰਨ ਲਓ ਜੋ ਸੋਚ ਆ ਵੀ ਜਵਾਕਾਂ ਨੂੰ ਦਸ ਬਾਰਾਂ ਪੜ੍ਹਾਇਆ ਜਾਵੇ, ਹਿਸਾਬ ਕਿਤਾਬ ਲੱਗਣ, ਬਾਕੀ ਆਪਦੇ ਘਰ ਦਾ ਕੰਮ ਵੀ ਮੰਨ ਲਓ ਬੇਟਾ ਹੋਵੇ ਜਾਂ ਬੇਟੀ ਹੋਵੇ, ਘਰ ਦੇ ਕੰਮਾਂ 'ਚ ਪਰਫੈਕਟ ਹੋਣ।
ਹੂੰ। ਹਾਂਜੀ ਹਾਂ, ਹਾਂਜੀ ਹਾਂ, ਬਿਜ਼ਨਸ ਉਹ ਤੋਰਨ। ਹਾਂ ਵੀਰੇ, ਹਾਂ ਹਾਂ, ਜਿਹਨੇ ਚਲੋ ਬ- ਕੰਮ ਕਰਨਾ, ਜਿਹਨੇ ਵੱਡੀ ਨੌਕਰੀ ਸੋਚਣੀ ਹੈ, ਜਿਹੜਾ ਫਿਰ ਵੱਡੇ ਪੱਧਰ ਤੇ ਕਰੇ।
ਹੂੰ। ਇਹ ਤਾਂ ਮੰਨ ਲਓ ਛੇ ਸੱਤਵੀਂ 'ਚ ਹੋਣਗੇ ਜਦੋਂ ਤੁਹਾਡੇ ਬੱਚਿਆਂ ਦਾ ਪਤਾ ਲੱਗ ਜੂ, ਕੋਈ ਸੌ ਬੱਚੇ ਦੀ ਸੋਚ ਹੁੰਦੀ ਆ।
ਹਾਂਜੀ ਹਾਂ, ਵੀ ਹਾਂ ਵੀ ਕਿ- ਕਿੱਧਰ ਨੂੰ ਸੋਚ ਜਾ ਰਹੀ ਆ ਹਨਾ, ਵੀ ਆਪਾਂ ਕਿਸੇ ਨੂੰ ਧੱਕਾ ਤਾਂ ਨਹੀਂ ਕਰ ਸਕਦੇ, ਪਰ ਆਪਣੀ ਜਿਹੜੀ ਸੋਚ ਆ ਉਹ ਰੱਖਣੀ ਚਾਹੀਦੀ ਵੀ ਹਾਂ।
ਹੂੰ ਹੂੰ। ਹੂੰ। ਵੀ ਅਮਰਜੀਤ ਇਹ ਕਹਿੰਦਾ ਵੀ ਅੱਜ ਮੈਂ ਬੱਚਿਆਂ ਨੂੰ ਇਸ ਬਿਜ਼ਨਸ 'ਚ ਜੋੜਨਾ ਚਾਹੁੰਦਾ, ਕੇਰਾਂ ਤਾਂ ਤੁਹਾਡਾ ਇਹ ਸਿਸਟਮ ਆ।
ਜੋੜਨਾ ਚਾਹੁੰਦਾ ਪੂਰਾ ਵੀਰੇ। ਮੈਂ ਬੇਟੇ ਨੂੰ ਹੁਣ ਡੇਢ ਕੁ ਸਾਲ ਦਾ ਹੈਗਾ, ਬੇਟੀ ਵੀ ਆ, ਉਹਨੂੰ ਇੱਧਰ ਲੈ ਕੇ ਆਉਣਾ, ਬੇਟਾ ਉਹ ਇੱਧਰ ਹੀ ਰਹਿੰਦਾ ਮੇਰੇ ਨਾਲ, ਉਹ ਇੱਧਰ ਹੀ ਰਹੂਗਾ।
ਹੂੰ ਹੂੰ ਹੂੰ। ਵੀ ਆਪਾਂ ਸੁਭਾਅ ਪਾਵਾਂਗੇ ਫੇਰ ਹੀ ਪਊਗਾ ਨਾ, ਖੇਤੀ ਦਾ ਲਾ ਲਓ ਜਾਂ ਕੰਮ ਦਾ ਲਾ ਲਓ।
ਹਾਂ, ਸੁਭਾਅ ਪਊਗਾ। ਹਾਂਜੀ ਹਾਂ।
ਹੂੰ। ਹੋਰ ਬਾਈ ਜੀ ਅਮਰਜੀਤ, ਕੋਈ ਲਾਸਟ ਦੇ ਵਿੱਚ ਇਹ ਧੰਦੇ ਬਾਰੇ ਕੋਈ ਆਪਦੇ ਬਾਰੇ ਦੱਸਣਾ ਚਾਹੀਏ ਆਪਾਂ? ਇੱਕ ਬਈ ਸਵਾਲ ਰਹਿ ਗਿਆ ਸੀਗਾ ਵੀ ਜਿਵੇਂ ਕਿਹਾ ਜਾਂਦਾ ਪੰਜਾਬ 'ਚ ਬੇਰੁਜ਼ਗਾਰੀ ਤੇ ਨਸ਼ਾ, ਉਹਦੇ ਬਾਰੇ ਥੋੜ੍ਹਾ ਜਿਹਾ ਤੁਹਾਡਾ ਕੀ ਖਿਆਲ?
ਹੂੰ। ਬੇਰੁਜ਼ਗਾਰੀ ਹੈ ਵੀਰੇ, ਜੇ ਮੈਂ ਕੰਮ ਨਹੀਂ ਕਰੂੰਗਾ ਬੇਰੁਜ਼ਗਾਰੀ ਆ।
ਹੂੰ। ਤੁਹਾਡੇ ਹਿਸਾਬ ਨਾਲ ਹੈਗੀ ਹੈ ਕਿ ਨਹੀਂ?
ਨਹੀਂ, ਜਿੰਨਾ ਕੰਮ ਪੰਜਾਬ ਦੇ ਵਿੱਚ ਆ ਕਿਸੇ ਸਟੇਟ 'ਚ ਨਹੀਂ, ਕਿਸੇ ਦੇਸ਼ 'ਚ ਨਹੀਂ, ਜਿੰਨਾ ਪੰਜਾਬ ਦੇ ਵਿੱਚ ਕੰਮ।
ਤੁਹਾਡੇ ਹਿਸਾਬ ਨਾਲ ਹੈਗੀ। ਹੂੰ। ਹੂੰ। ਠੀਕ।
ਹੁਣ ਮੈਂ ਘਰੇ ਬੈਠਾ ਕਮਰੇ 'ਚ ਪ- ਪਿਆ ਕਹੂੰਗਾ ਬੇਰੁਜ਼ਗਾਰੀ ਆ, ਕਿੱਥੇ ਆ? ਘਰੇ ਦਾ ਕੰਮ ਬਥੇਰਾ ਪਿਆ ਹੈਗਾ, ਖੇਤ ਕੰਮ ਨੇ, ਘਰੇ ਕਾਰੋਬਾਰ ਤੋਰੋ, ਕਾਰੋਬਾਰ ਕਿ ਜਿਹੜਾ ਮਰਜ਼ੀ ਤੋਰ ਲੈ, ਫੇਲ ਨਹੀਂਗਾ ਪੰਜਾਬ 'ਚ।
ਹੂੰ। ਹੂੰ। ਹੂੰ।
ਕਾਰੋਬਾਰ ਤਾਂ ਆਪਾਂ ਤੋਰਨਾ ਹੀ ਬਈ।
ਜਿਵੇਂ ਬਈ ਆਪਣੇ ਚਾਰ ਪੰਜ ਕਿੱਲਿਆਂ ਦਾ ਮਾਲਕ ਹਰ ਇੱਕ ਹੈਗਾ, ਮੰਨ ਲਓ ਛੋਟਾ ਜ਼ਿਮੀਂਦਾਰ ਹੈਗਾ, ਠੀਕ ਆ, ਉਹਦੇ ਕੋਲੇ ਜੇ ਪਸ਼ੂ ਰੱਖ ਲਏ, ਨਾਲ ਕੋਈ ਹੋਰ ਸਾਈਡ ਬਿਜ਼ਨਸ ਕਰ ਲਏ, ਖੇਤੀ ਕਰ ਲਏ, ਉਹਦੇ ਕੋਲੇ ਕਿੱਥੋਂ ਟਾਈਮ ਹੈ?
ਹਾਂਜੀ ਹਾਂ। ਹੂੰ ਹੂੰ।
ਕਹਿੰਦੇ ਵੀ ਚਾਰ ਪੰਜ ਕਿੱਲੇ ਵਾਲੇ ਨੂੰ ਕੁਛ ਬਚਦਾ ਨਹੀਂ, ਪਰ ਕੰਮ ਕਰਕੇ ਨਹੀਂ ਰਾਜੀ ਕਿਤੇ ਤਰ੍ਹਾਂ।
ਖੇ ਕੋਈ ਵੀ ਹੁਣ ਚੂਹੇ ਦੀ ਵੀ ਦੋ ਖੱਡਾਂ ਹੁੰਦੀਆਂ ਨੇ।
ਹੂੰ।
ਹੁਣ ਇੱਕ ਪਾਸੋਂ ਜਦੋਂ ਕੋਈ ਪਾਣੀ ਆ ਕੇ ਦੂਜੇ ਪਾਸੇ ਨਿਕਲ ਜਾਂਦਾ। ਹੁਣ ਆਪਣੇ ਖੇਤੀ 'ਚ ਮਾਰ ਪੈਂਦੀ ਆ, ਆਹ ਮੇਰਾ ਬਿਜ਼ਨਸ ਹੈਗਾ, ਮਰੂਗਾ ਨਹੀਂ।
ਹੂੰ। ਹੂੰ। ਵੀ ਤੁਹਾਨੂੰ ਆੜ੍ਹਤੀਏ ਕੋਲੇ ਜਾਣ ਦੀ ਲੋੜ ਨਹੀਂ, ਘਰੇ ਸਮਾਨ ਲਿਆਉਣਾ, ਤੁਹਾਡਾ ਇੱਧਰੋਂ ਚੱਲੀ ਜਾਂਦਾ, ਖੇਤੀ ਦੀ ਤੁਹਾਡੀ ਸੇਵਿੰਗ ਹੋ ਗਈ।
ਲੋੜ ਨਹੀਂ ਗੀ। ਹਾਂ ਹਾਂ, ਉਹੀ ਗੱਲ ਆ, ਉਹ ਤੋਂ ਸੇਵਿੰਗ ਹੋ ਜਾਂਦੀ ਹੈਗੀ।
ਹੂੰ।
ਅਤੇ ਹੁਣ ਕੋਈ ਬਿਹਾਰੀ, ਯੂਪੀ ਵਾਲੇ ਹੈ ਨਾ, ਨੇਪਾਲੀ, ਸਾਰੇ ਸਟੇਟਾਂ ਵਾਲੇ ਪੰਜਾਬ ਜਾ ਕੇ ਕੰਮ ਕੋਠੀਆਂ ਪਾਈ ਪਾਈ ਖੜ੍ਹੇ ਨੇ।
ਹੂੰ। ਹੂੰ।
ਮੇਰੇ ਵਰਗੇ ਇੱਥੇ ਕਮਰੇ 'ਚ ਪਈ ਕਹਿੰਦਾ ਬੇ- ਬੇਰੁਜ਼ਗਾਰੀ ਆ, ਕੰਮ ਆਪ ਹੀ ਨਹੀਂ ਕਰਨਾ ਵੀਰੇ।
ਹੂੰ।
ਹੁਣ ਜੇ ਮੈਂ ਨੌ ਸਾਲ ਪਹਿਲਾਂ ਆਪਾਂ ਆਹ ਕੰਮ ਨਾ ਤੋਰਦੇ, ਨੌ ਤੋਂ ਮੇਰੀ ਬਾਰਾਂ ਹਜ਼ਾਰ ਤਨਖਾਹ ਹੋ ਜਾਂਦੀ।
ਹੂੰ। ਹੂੰ।
ਬਾਰਾਂ ਹਜ਼ਾਰ ਵੀ ਮੈਂ ਐਂ ਕਹਿੰਦਾ ਬੇਰੁਜ਼ਗਾਰੀ ਵਧੀਆ ਦੇ ਕੰਮ ਆਇਆ ਨਹੀਂ।
ਹੂੰ।
ਅਤੇ ਅੱਜ ਮੈਂ ਦੋ ਦਿਨ ਦੋ ਨਾਲੇ ਕੰਮ ਦੀ ਖੜ੍ਹਾ।
ਬਾਕੀ ਉਧਰ ਕਿਤੇ ਨਾ ਕਿਤੇ ਤੁਹਾਡੀ ਏਜ 'ਚ ਜਾ ਕੇ ਰਿਟਾਇਰਮੈਂਟ ਹੋਣੀ ਸੀ ਇੱਕ ਤਰ੍ਹਾਂ ਦੀ, ਨਿਗਾਹ ਘੱਟ ਜਾਂਦੀ ਹੈ ਬੰਦੇ ਦੀ ਪੈਂਤੀ।
ਬਾ ਬਾਰਾਂ ਤੋਂ ਤੇਰਾਂ ਜ਼ੋਰ ਮਾਰ ਕੇ ਵੀਰੇ ਮੇਰੀ ਪੰਦਰਾਂ ਹਜ਼ਾਰ ਤਨਖਾਹ ਹੋਣੀ ਨਹੀਂ ਸੀ।
ਹੂੰ। ਹੂੰ।
ਠੀਕ ਹੈ।
ਹੂੰ।
ਜਦੋਂ ਮਤਲਬ ਰਿਟਾਇਰਮੈਂਟ ਕਿਹੜਾ ਮੈਂ ਸਰਕਾਰੀ ਦੀ ਪ੍ਰਾਈਵੇਟ ਦੀ।
ਨਹੀਂ, ਐਂ ਨਹੀਂ ਕਹਿੰਦਾ ਵੀਰੇ ਵੀ ਰਿਟਾਇਰਮੈਂਟ ਦਾ ਮਤਲਬ ਇਹ ਵੀ ਇੱਕ ਜਦੋਂ ਬਜ਼ੁਰਗ ਅਵਸਥਾ 'ਚ ਵਗ ਜਾਂਦਾ ਬੰਦਾ, ਨਿਗਾਹ ਘੱਟ ਜਾਂਦੀ ਹੈ, ਲੰਮਾ ਸਫ਼ਰ ਗੱਡੀ ਚੱਲਣੋਂ ਹਟ ਜਾਂਦੀ ਹੈ, ਡਰਾਈਵਰ ਦੀ ਵੀ ਇੱਕ ਤਰ੍ਹਾਂ ਦੀ ਉਹੀ ਹੁੰਦੀ ਹੈ।
ਹੂੰ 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 ਹਾਂ
ਉਹ ਇੱਧਰ ਤੁਹਾਡੀ ਕਿਤੇ ਨਹੀਂ, ਚਾਹੇ ਤੁਸੀਂ ਕੁਰਸੀ 'ਤੇ ਬਹਿ ਜਾਓ, ਤੁਸੀਂ ਇਹ ਇਹ ਤੁਹਾਡੀ ਜੌਬ ਸਾਰੀ ਉਮਰ ਚਲਾ ਸਕਦੇ ਹੋ ਤੁਸੀਂ ਇੱਕ ਤਰ੍ਹਾਂ।
ਹਾਂ ਜੀ ਹਾਂ। ਹਾਂ, ਉਹ ਹੁਣ ਉਹ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਤਨਖਾਹ ਹੋ ਜਾਂਦੀ। ਜਦੋਂ ਮੈਂ ਹਟ ਗਿਆ ਸੀ, ਇਨਕਮ ਮੇਰੀ ਬੰਦ ਬੰਦ, ਇਨਕਮ ਬੰਦ ਹੋ ਗਈ।
ਹੂੰ, ਉਹ ਗਈ ਸੀ। ਹੂੰ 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 ਬਾਈਆਂ ਤੋਂ ਕਰਾਉਣਾ।
ਇੱਧਰ ਮੈਂ ਚਾਹੇ ਜਮੀ ਬਹਿ ਜਾ, ਹੁਣ ਤਾਂ ਮੈਂ ਕੰਮ ਕਰਦਾ ਬਾਈਆਂ ਤੋਂ ਕਰਾਉਣਾ ਉਹ ਜਿਹੜਾ, ਹਾਂ ਇਹਨਾਂ ਕਰਾਉਣਾ।
ਫਿਰ ਵੀ ਤੁਸੀਂ ਮੇਰਾ ਕਹਿਣਾ ਇੱਧਰ ਤੁਹਾਡੀ ਰਿਟਾਇਰਮੈਂਟ ਨਹੀਂ ਹੈਗੀ, ਤੁਸੀਂ ਛੱਡੋਗੇ ਵੀ ਭਾਈ ਜਵਾਕਾਂ ਨੂੰ ਸੰਭਾਲਦਾ, ਠੀਕ ਆ।
ਇੱਧਰ ਰਿਟਾਇਰਮੈਂਟ ਨਹੀਂ ਹੈਗੀ। ਜ- ਹਾਂ ਸਮਾਤਾ ਉਹ ਸਮਾ ਨਹੀਂ ਸਕਦੇ।
ਹੂੰ ਸੋ ਜੋ ਇਹ ਨਹੀਂ ਤੁਹਾਡਾ ਵੀ ਸਰੀਰ, ਤੁਸੀਂ ਬਜ਼ੁਰਗ ਅਵਸਥਾ 'ਚ ਆ ਜਾਓ, ਪੱਠੇ ਵੱਢਣ ਜੋਗਰੇ ਪਾਉਣ ਜੋਗਰੇ ਨਾ ਹੋ, ਤੁਸੀਂ ਬੈਠੇ ਕਰਾਓਗੇ।
ਹਾਂ ਹਾਂ ਜੀ ਹਾਂ, ਇਹਦਾ ਇਨਕਮ ਵਧੀ ਜਾਣੀ ਹੈ ਬਈ, ਤਾਂ ਸਾਰੀ ਉਮਰ ਵਧੀ ਜਾਣੀ, ਜਿੰਨਾ ਮਰਜ਼ੀ ਵਧਾ ਲਾ, ਉਧਰ ਨਹੀਂ ਵਧਣੀ।
ਹੂੰ ਹੂੰ
ਉਧਰ ਜਦੋਂ ਮਤਲਬ ਹਾਦਸਾ ਹੁੰਦਾ, ਜਦੋਂ ਪਰਮਾਤਮਾ ਦੀ ਕਿਰਪਾ ਨਾਲ ਹਨਾ ਕੋਈ ਹਾਦਸਾ ਹੁੰਦਾ, ਉਹਦੇ ਉਹਦੇ ਇਨਕਮ ਬਾ ਖੜ ਗਈ, ਕਿਹੜਾ ਕਿਸੇ ਨੇ ਕੁਛ ਦੇਣਾ ਗਾ।
ਹੂੰ ਹੂੰ ਹੂੰ, ਚਲੋ ਹਾਂ। ਹੂੰ
ਇੱਧਰ ਕਿਹੜਾ ਕੋਈ ਇਨਕਮ ਨਹੀਂ ਖੜਦੀ।
ਠੀਕ ਹੈ ਜੀ। ਠੀਕ ਹੈ ਬਈ ਅਮਰਜੀਤ ਜੀ, ਜਿੰਨੇ ਕੁ ਸਾਡੇ ਮਨ 'ਚ ਸਵਾਲ ਸੀਗੇ ਤੁਸੀਂ ਬਹੁਤ ਵਧੀਆ ਉਹਦਾ ਸੁਝਾਅ ਦਿੱਤਾ, ਪਸ਼ੂਆਂ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਜੇ ਕੋਈ ਹੋਰ ਤੁਹਾਡੇ ਮਨ 'ਚ ਕੋਈ ਦੱਸਣ ਵਾਲੀ ਚੀਜ਼ ਰਹਿ ਗਈ ਹੋਵੇ ਤਾਂ ਦੱਸ ਸਕਦੇ ਹੋ, ਤੇ ਨਹੀਂ ਤੁਹਾਡਾ।
ਨਹੀਂ ਬਸ ਮੈਂ ਤਾਂ ਹੀ ਕਹਿਣਾ ਭਰਾ ਨਾ, ਆਪਾਂ ਹੀ ਨਹੀਂ ਕਹਿੰਦਾ ਕੋਈ ਵੀ ਕ- ਕੰਮ ਕਰੋ, ਬਿਜ਼ਨਸ ਕਰੋ, ਪਰ ਯਾਰ ਨੌਕਰੀਆਂ ਛੱਡੋ ਹਨਾ।
ਹੂੰ
ਦਸ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਮੈਂ ਤਾਂ ਕਹਿੰਦਾ ਜੇ ਤੀਹ ਚਾਲੀ ਹਜ਼ਾਰ ਦੀ ਨੌਕਰੀ ਤੁਸੀਂ ਉਹ ਵੀ ਛੱਡ ਦਿਓ, ਉਹ ਵੀ ਛੱਡ ਦਿਓ।
ਠੀਕ ਹੈ ਜੀ। ਤੀਹ ਚਾਲੀ ਹਜ਼ਾਰ ਨਾਲ ਵੀ ਮੂਹਰੇ ਆ ਕੰਮ।
ਮੈਂ ਮੈਂ ਪੰਜਾਹ ਸੱਠ ਹਜ਼ਾਰ ਨੌਕਰੀ ਨੂੰ ਲਵੇ ਲੱਗਣ ਦਾ ਬਾਈ।
ਠੀਕ ਹੈ ਜੀ।
ਹਾਂ, ਕਈ ਸਾਲ।